ਉਹ ਵੀ ਤੁਹਾਡੇ ਵਿੱਚੋਂ ਉੱਠ ਕੇ ਕੋਈ ਬੰਦਾ ਬਹਿ ਗਿਆ ਤੇ ਤੁਸੀਂ ਕਹਿ ਦਿੱਤਾ ਬਸ ਜੀ ਇਹ ਤਾਂ ਰੱਬ ਹੋ ਗਿਆ, ਭਾਵੇਂ ਉਹਨੇ ਖੁਦ ਨੇ ਨਿਤਨੇਮ ਨਾ ਕੀਤਾ ਹੋਵੇ। ਉਹ ਤੁਹਾਨੂੰ ਇੰਨਾ ਕੁਝ, ਤੁਹਾਨੂੰ ਤਾਂ ਸੂਰਜ ਦੀ ਸੈਰ ਵੀ ਕਰਾ ਦੂਗਾ, ਸਵਾ ਮਹੀਨੇ ਡੇਢ ਮਹੀਨੇ 'ਚ ਤੁਹਾਨੂੰ ਪ੍ਰਕਾਸ਼ ਕਰਾ ਦੂਗਾ। ਆਪਣੇ ਇੰਨੇ ਸ਼ਹੀਦ ਸਿੰਘ ਹੋਏ ਨੇ ਕਿ ਉਹਨਾਂ ਨੂੰ ਪ੍ਰਕਾਸ਼ ਨਹੀਂ ਸੀ ਹੋਇਆ? ਕਿ ਉਹਨਾਂ ਨੇ ਤਲੀ ਦੇ ਉੱਤੇ ਸਿਰ ਧਰਿਆ Baba deep singh ji ਨੇ ਕਿ ਬਿਨਾਂ ਪ੍ਰਕਾਸ਼ ਤੋਂ ਰੱਖ ਲਿਆ ਸੀ? ਪਰ ਉਹਨਾਂ ਨੇ ਕਿਤੇ ਇਹ ਥੋੜਾ ਕਿਹਾ ਵੀ ਮੈਨੂੰ ਪ੍ਰਕਾਸ਼ ਹੋ ਗਿਆ, ਕਿਉਂਕਿ ਡੇਰਿਆਂ ਦਾ ਨਾਮ ਤੇ ਡੇਰੇ ਕਰ ਦਿੱਤਾ ਗਿਆ। ਵੈਸੇ ਡੇਰੇ ਨਹੀਂ ਸਨ ਨਾਮ, ਇਹ ਹੈ ਤਾਂ ਧਰਮਸ਼ਾਲਾ ਹੀ ਸਨ, ਗੁਰਮਤਿ ਵਿਦਿਆਲਿਆ ਸਨ, ਹੈ ਨਾ।
ਹੂੰ ਹੂੰ
ਤੇ ਇਹ ਗੁਰਮਤਿ ਵਿਦਿਆਲਿਆ ਬਣਾਏ ਗਏ ਸੀ ਲੋਕਾਂ ਨੂੰ ਸੇਧ ਦੇਣ ਵਾਸਤੇ।
ਹੂੰ
ਹੁਣ ਉੱਥੋਂ ਸੇਧ ਤੁਸੀਂ ਕਿਹੜੀ ਲੈ ਕੇ ਆਉਂਦੇ ਹੋ? ਤੁਸੀਂ ਪਖੰਡ ਵਾਲੀ ਲੈ ਕੇ ਆਉਂਦੇ ਹੋ, ਵਹਿਮਾਂ ਭਰਮਾਂ ਵਾਲੀ ਲੈ ਕੇ ਆਉਂਦੇ ਹੋ, ਜਾਂ ਸੇਧ ਤੁਸੀਂ ਕੋਈ ਚੰਗੀ ਬਾਣੀ ਪੜ੍ਹਨ ਵਾਲੀ? ਪਖੰਡਾਂ ਵਾਲੇ ਪਾਸੇ ਭੀੜ ਜ਼ਿਆਦਾ ਹੋਊਗੀ।
ਹੂੰ
ਤੇ ਜਿੱਥੇ ਕੋਈ ਤੁਹਾਨੂੰ ਕਵੇ ਵੀ ਤੂੰ ਵੀ ਆਹ ਪਾਠ ਕਰਨਾ ਆ, ਜਾਂ ਤੂੰ ਸਹਿਜ ਪਾਠ ਕਰਨਾ ਆ, ਜਾਂ ਵੀ ਪਾਠ ਦੀ ਸੰਥਿਆ ਕਰੋ।
ਹੂੰ
ਗੁਰੂ ਨਾਨਕ ਸਾਹਿਬ ਨੇ ਤਪ ਨਹੀਂ ਕੀਤਾ ਸੀਗਾ? ਜੇ ਗੁਰੂ ਨਾਨਕ ਸਾਹਿਬ ਨੇ ਖੁਦ ਜਪਿਆ ਤੇ ਤਾਂ ਹੀ ਦੁਨੀਆ ਨੂੰ ਤਾਰਿਆ ਨਾ।
ਹੂੰ
ਤੁਸੀਂ ਚਮਤਕਾਰ, ਤੁਸੀਂ ਸੋਚਦੇ ਹੋ ਬਸ ਜਾਦੂ ਹੋਵੇ ਸਾਡੀ ਪ੍ਰੋਬਲਮ ਦੂਰ ਹੋ ਜਾਏ, ਸਾਨੂੰ ਮਿਹਨਤ ਨਾ ਕਰਨੀ।
ਦੇ ਨੇ। ਹੂੰ
ਜੇ ਬੀਬੀਆਂ ਬਚਪਨ ਤੋਂ ਹੀ ਗੁਰਬਾਣੀ ਦੀ ਗੁੜ੍ਹਤੀ ਲੈ ਕੇ ਵੱਡੀਆਂ ਹੋਈਆਂ ਹੋਣ ਤੇ ਫਿਰ ਬੀਬੀਆਂ ਡੋਲਦੀਆਂ ਨਹੀਂ। ਜਦੋਂ ਮਾੜੀ ਜਿਹੀ ਦਿੱਕਤ ਹੋਈ, ਉਹਨਾਂ ਨੂੰ ਕਿਸੇ ਗੁਆਂਢਣ ਨੇ ਦੱਸ ਦਿੱਤਾ ਵੀ ਫਲਾਣਾ ਬਾਬਾ ਹੈ, ਉੱਥੋਂ ਆਪਣਾ ਜਾ ਕੇ ਧਾਗਾ ਪਵਾ ਲਿਆਓ, ਜਾਂ ਉੱਥੇ ਇੰਨੇ ਦਿਨ ਜਾਓ, ਉੱਥੇ ਦੀਵੇ ਲਗਾ ਲਓ ਤੇ ਤੁਹਾਡਾ ਬੱਚਾ ਠੀਕ ਹੋ ਜਾਏਗਾ। ਆਪਣਾ ਨੁਕਸਾਨ ਕਰਦੀਆਂ, ਆਪਣੇ ਪਰਿਵਾਰ ਦਾ ਨੁਕਸਾਨ ਕਰਦੀਆਂ, ਆਪਣੇ ਬੱਚਿਆਂ ਦਾ ਨੁਕਸਾਨ ਕਰਦੀਆਂ। ਕਿਉਂ? ਕਿਉਂਕਿ ਇੱਕ Bibi ਤਾਂ ਜੜ੍ਹ ਆ ਨਾ ਘਰ ਦੀ।
ਹੂੰ
ਜੇ Bibi ਦਾ ਪੂਰਾ ਭਰੋਸਾ ਗੁਰੂ ਸਾਹਿਬ ਤੇ ਹੈ ਤੇ ਉਹਦਾ ਬੱਚਾ ਨਹੀਂ ਡੋਲੇਗਾ।
ਹੂੰ
ਉਹ ਜਿਵੇਂ ਹੁਣ ਪਾਣੀ ਦੇ ਛੱਟੇ ਮਾਰਦੇ ਬੰਦਾ ਠੀਕ ਹੋ ਜਾਂਦਾ ਹੈ ਨਾ। ਕੁਝ ਬੀਬੀਆਂ ਬਾਰ-ਬਾਰ ਬਾਰ-ਬਾਰ ਜਾਈ ਜਾ ਰਹੀਆਂ ਨੇ ਤਾਂ ਫਿਰ ਉਹਨਾਂ ਨੇ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ ਹੈ। ਜਦੋਂ ਅਸੀਂ ਕਿਸੇ ਨਾਲ 10 ਦਿਨ 15 ਦਿਨ ਰਹਿੰਦੇ, ਸਾਨੂੰ ਪਤਾ ਲੱਗਦਾ ਵੀ ਉਹਦਾ ਅਧਿਆਤਮਿਕ ਜੀਵਨ ਕਿੱਥੋਂ ਤੱਕ ਹੈ। ਕੋਈ Bibi ਮੰਨ ਲਓ ਕਿਸੇ ਡੇਰੇ 'ਚ ਹੀ ਗਈ ਹੈ ਨਾ, ਉਹਨੂੰ ਫੀਲ ਹੋ ਗਿਆ ਪਹਿਲੇ ਜਾਂ ਦੂਜੀ ਵਾਰ 'ਚ ਕਿ ਇਹ ਬਾਬਾ ਠੀਕ ਨਹੀਂ ਹੈਗਾ, ਵੀ ਮੈਂ ਹੁਣ ਕਿਵੇਂ ਗੱਲ ਕਰਾਂ, ਵੀ ਮੇਰੇ ਨਾਲ ਦੀਆਂ ਕੀ ਕਹਿਣਗੀਆਂ, ਮੇਰਾ ਪਰਿਵਾਰ ਕੀ ਕਹੂਗਾ।
ਹੂੰ ਹੂੰ ਹਾਂ।
ਜਦੋਂ ਤੋਂ ਅਸੀਂ ਮਾਈ ਭਾਗੋ ਹੈ ਨਾ ਤੇ Bibi ਅਮਰੋ, ਅਸੀਂ ਉਹਨਾਂ ਦੀਆਂ ਸਾਖੀਆਂ ਭੁੱਲ ਗਏ, ਅਸੀਂ ਉਹਨਾਂ ਦਾ ਜੀਵਨ ਭੁੱਲ ਗਏ, ਅਸੀਂ ਨੀਚੇ ਚਲੇ ਗਏ।
ਹੂੰ ਹੂੰ
ਉਦੋਂ Bibi ਉੱਠੀ ਸਵੇਰੇ 4 ਵਜੇ, ਉਹਨੇ ਮਧਾਣੀ ਪਾਈ, ਉਹਨੇ ਗੁਰਬਾਣੀ ਪੜ੍ਹੀ ਤਾਂ ਉਹ ਗੁਰਬਾਣੀ ਸੁਣੀ ਤਾਂ ਮਹਾਰਾਜ ਦਿਖਾਣਾ ਚਾਹੁੰਦੇ ਸੀ ਕਿ ਵੀ ਬੀਬੀਆਂ ਘੱਟ ਨਹੀਂ ਹੈਗੀਆਂ। 40% ਘਰਾਂ ਦੇ ਵਿੱਚ ਹੀ ਨਿਤਨੇਮ ਹੁੰਦਾ ਹੋਊਗਾ। 11, 11:30, 12 ਵਜੇ ਹੀ ਸੌਣਾ, ਕਿਉਂਕਿ ਅੱਜ ਕੱਲ੍ਹ ਨਾਟਕ ਵੀ ਵੇਖਣੇ ਹੁੰਦੇ ਨੇ ਬੀਬੀਆਂ ਨੇ, ਰੀਲਾਂ, ਨਾਟਕ, ਇਹ ਸਭ ਕੁਝ ਵੇਖਦੇ ਵੇਖਦੇ ਸੌਣ ਦਾ ਟਾਈਮ।
ਸੀਰੀਅਲ। ਹੂੰ ਹੂੰ ਹੂੰ
ਬਸ ਗੁਰਬਾਣੀ ਦਾ ਆਸਰਾ ਆਪਣੇ ਮਨ 'ਚ ਵਸਾ ਲਓ, ਠੀਕ ਹੈ, ਆਪਣਾ ਖਾਣ ਪੀਣ ਠੀਕ ਕਰ ਲਓ।
ਕਿ ਕੋਈ ਗਰੀਬੀ ਆ ਗਈ, ਕੋਈ ਬਿਮਾਰੀ ਆ ਗਈ, ਉਸ ਘਰ ਦੀ ਜਿਹੜੀ Bibi ਆ ਉਹ ਰੁੱਲ ਜਾਂਦੀ ਹੈ, ਹੈ ਨਾ?
Bibi ਤਾਂ ਵੈਸੇ ਹੀ ਆਪਣਾ ਧਿਆਨ ਨਹੀਂ ਰੱਖਦੀ।
ਹੂੰ
Bibi ਕੀ ਕਰੂਗੀ? ਰੋਟੀ ਬਣਾਊਗੀ ਨਾ, ਸਬਜ਼ੀ ਬਣਾਊਗੀ, ਉਹ ਪਹਿਲਾਂ ਆਪਣੇ ਬੱਚਿਆਂ ਨੂੰ, ਹਸਬੈਂਡ ਨੂੰ ਖਵਾਊਗੀ।
ਹੂੰ
ਥੋੜੀ ਜਿਹੀ ਬਚੀ ਸਬਜ਼ੀ, ਚਲੋ ਮੈਂ ਕੰਮ ਚਲਾ ਲੂੰਗੀ।
ਖਾਂਦੀਆਂ।
ਕਿਉਂ ਭਾਈ?
ਹਾਂ।
ਕਿ ਤੈਨੂੰ ਕੈਲਸ਼ੀਅਮ ਦੀ ਜ਼ਰੂਰਤ ਨਹੀਂ ਜਾਂ ਤੈਨੂੰ ਵਿਟਾਮਿਨਸ ਦੀ ਜ਼ਰੂਰਤ ਨਹੀਂ? ਫਿਰ 40 ਤੋਂ ਬਾਅਦ ਮੇਰੇ ਗੋਡੇ ਦੁਖਦੇ। ਕਿਉਂਕਿ ਜੇ Bibi ਸਹੀ ਹੈ ਤੇ ਬੱਚੇ ਵੀ ਤਾਂ ਹੀ ਸਹੀ ਨੇ।
ਹੂੰ
ਜਿੱਥੇ ਜਾਂਦੇ ਹੋ ਉੱਥੇ ਸਵਾਲ ਕਰਨੇ ਸ਼ੁਰੂ ਕਰੋ, ਪੁੱਛੋ ਤਾਂ ਸਹੀ ਉਹਨਾਂ ਦੀ ਸੋਚ ਦਾ ਦਾਇਰਾ ਜਾਂ ਉਹਨਾਂ ਦੇ ਗਿਆਨ ਦਾ ਦਾਇਰਾ ਹੈ ਕਿੰਨਾ ਕੁ ਏ। ਤੇ ਅਸੀਂ ਬਾਬਾ ਜੀ ਨਾਲ ਗੱਲ ਕਰ ਲਈ, ਬਾਬਾ ਜੀ ਨੇ ਕਹਿ ਦਿੱਤਾ ਠੀਕ ਹੋ ਜਾਊਗਾ ਸਭ, ਬਸ ਠੀਕ ਹੈ ਜੀ, ਅਸੀਂ ਹੁਣ ਬਾਬਾ ਜੀ ਨਾਲ ਗੱਲ ਹੋ ਗਈ, ਹੁਣ ਸਭ ਠੀਕ ਹੋ ਜਾਊਗਾ। ਤੇ ਜਿੱਥੇ ਤੁਹਾਨੂੰ ਕਿਸੇ ਨੇ ਕਹਿ ਦਿੱਤਾ ਵੀ ਨਹੀਂ ਭਾਈ ਤੂੰ ਨਿਤਨੇਮ ਨਹੀਂ ਕਰਦਾ, ਤੂੰ ਆਪਣਾ ਨਿਤਨੇਮ ਸ਼ੁਰੂ ਕਰ। ਤੁਸੀਂ ਕਹੋਗੇ ਨਹੀਂ ਇਹ ਬਾਬਾ ਤੇ ਨਾ।
ਹੂੰ
ਆਪਣੇ ਗਵਾਂਢੀ ਦੀ ਪਹਿਚਾਨ ਕਰ ਸਕਦੇ ਹੋ ਤੁਸੀਂ, ਆਪਣੇ ਇੱਕ ਸਹੀ ਦੋਸਤ ਦੀ ਪਹਿਚਾਨ ਕਰ ਸਕਦੇ ਹੋ, ਕਿਉਂਕਿ ਪਖੰਡੀਆਂ ਦੇ ਭਰਮਜਾਲ ਤੇ ਸ਼ੁਰੂ ਤੋਂ ਪਹਿਲਾਂ ਵੀ ਸੀਗੇ, ਅੱਗੇ ਵੀ ਹੈਗੇ ਆ, ਇਹ ਚੱਲਦੇ ਰਹਿਣੇ ਨੇ, ਹੈਨਾ।
ਹੂੰ ਹੂੰ ਹੂੰ
ਹੁਣ ਤੁਸੀਂ ਬਚਣਾ ਪਖੰਡੀਆਂ ਤੋਂ, ਤੁਸੀਂ ਦੇਖਣਾ ਕਿ ਤੁਸੀਂ ਕੀ ਮਹਿਸੂਸ ਕਰਦੇ ਹੋ। ਇਹ ਵੈਸੇ ਤਾਂ ਕਲਯੁਗ ਹੈਗਾ, ਕਲਯੁਗ 'ਚ ਤੇ ਸਭ ਕੁਝ ਹੋਣਾ ਆ, ਪਰ ਆਪਾਂ ਸਿੱਖਿਆ ਤਾਂ ਨਹੀਂ ਨਾ ਲੈਂਦੇ ਹੈਗੇ ਵੀ ਇਹ ਨੇਤਰੋ ਮੇਰੇ ਹਰ ਤੁਮ ਮੈਂ ਜੋਤ ਤਰੀ ਅਰਬੀ ਨਵਰ ਨਾ ਦੇਖੋ ਕੋਈ, ਹੈਨਾ।
ਹੂੰ।
ਅੱਖਾਂ ਦੇ ਨਾਲ ਤੁਸੀਂ ਵੇਖੋ ਤਾਂ ਸਹੀ ਪਰਮਾਤਮਾ ਨੂੰ, ਪਰਮਾਤਮਾ ਤਾਂ ਤੁਹਾਡੇ ਬਹੁਤ ਨੇੜੇ ਆ ਤੇ ਤੁਸੀਂ ਦੂਰ ਦੂਰ ਜਾ ਕੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹੋ।
ਪੰਜਾਬੀ ਭੈਣਾਂ ਦੇ ਨਵੇਕਲੇ ਸ਼ੋਅ ਤੇ ਮੇਰੇ ਨਾਲ ਮੌਜੂਦ ਨੇ Bibi prabhjot kaur ਜੀ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸੋ ਪਹਿਲਾਂ ਮੈਮ ਬਹੁਤ ਬਹੁਤ ਸਵਾਗਤ ਹੈ ਤੁਹਾਡਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਸੋ ਜਿੱਦਾਂ ਤੁਸੀਂ ਵੀ ਇਹ ਖਬਰਾਂ ਦੇਖੀਆਂ ਹੈ ਨਾ, ਔਰ ਠੀਕ ਹੈ ਬਾਬੇ ਜੇਲ੍ਹਾਂ 'ਚ ਚਲੇ ਜਾਂਦੇ ਨੇ, ਪਾਸਟਰ ਸਲਾਖਾਂ ਪਿੱਛੇ ਚਲੇ ਜਾਂਦੇ ਨੇ, ਪਰ ਫਿਰ ਇੱਕ ਮੁੱਦਾ ਬਾਰ-ਬਾਰ ਆਉਂਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਬੀਬੀਆਂ ਹੀ ਲੱਗਦੀਆਂ ਜੀ ਇਹੋ ਜਿਹੇ ਪਖੰਡੀ ਬਾਬਿਆਂ ਦੇ ਪਿੱਛੇ, ਹੈ ਨਾ?
ਜੀ।
ਸੋ ਇਹ ਗੱਲ ਕਿਉਂ ਆਉਂਦੀ ਹੈਗੀ ਹੈ?
ਉਹਦਾ ਰੀਜ਼ਨ ਕਈ ਹੋ ਸਕਦੇ ਨੇ। ਜਿਵੇਂ ਹੁਣ ਇੱਕ Bibi ਹੈ, ਉਹ ਪਰੇਸ਼ਾਨ ਹੈ, ਕਿਸੇ ਵੀ ਕੋਈ ਪਰੇਸ਼ਾਨੀ ਹੋ ਸਕਦੀ ਹੈ ਉਹਨੂੰ, ਉਹਦਾ ਘਰ ਵਾਲਾ ਨਸ਼ਾ ਕਰ ਸਕਦਾ ਹੈ, ਉਹਦਾ ਬੱਚਾ ਬਿਮਾਰ ਆ, ਉਹਨੂੰ ਪੈਸੇ ਦੀ ਕੋਈ ਕਮੀ ਹੈ, ਦੂਸਰਾ ਗਿਆਨ ਦੀ ਕਮੀ ਹੈ। ਕਿਉਂਕਿ ਜੇ ਬੀਬੀਆਂ ਬਚਪਨ ਤੋਂ ਹੀ ਗੁਰਬਾਣੀ ਦੀ ਗੁੜ੍ਹਤੀ ਲੈ ਕੇ ਵੱਡੀਆਂ ਹੋਈਆਂ ਹੋਣ ਤੇ ਫਿਰ ਬੀਬੀਆਂ ਡੋਲਦੀਆਂ ਨਹੀਂ।
ਹੂੰ
ਕਿਉਂਕਿ ਜਦੋਂ ਆਪਾਂ ਆਪਣਾ ਇਤਿਹਾਸ ਵੇਖਦੇ ਹਾਂ, ਜਦੋਂ ਮੀਰ ਮੰਨੂ ਦਾ ਟਾਈਮ ਸੀ, ਉਸ ਟਾਈਮ ਬੀਬੀਆਂ ਦੇ ਗਲਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਟੋਟਿਆਂ ਦੇ ਹਾਰ ਕਰਕੇ ਪਾਏ ਗਏ ਸੀਗੇ, ਪਰ ਬੀਬੀਆਂ ਡੋਲੀਆਂ? ਬੀਬੀਆਂ ਨਹੀਂ ਡੋਲੀਆਂ। ਕਿਉਂ? ਕਿਉਂਕਿ ਉਸ ਟਾਈਮ ਬੀਬੀਆਂ ਨੂੰ ਭਰੋਸਾ ਸੀ ਗੁਰੂ ਸਾਹਿਬ ਦੇ ਉੱਪਰ, ਪੂਰਾ ਭਰੋਸਾ ਸੀ।
ਹੂੰ
ਤੇ ਇਸੇ ਤਰ੍ਹਾਂ ਹੀ ਹੁਣ ਜਿਵੇਂ ਅੱਜ ਆ, ਹੁਣ ਥੋੜ੍ਹੀ ਜਿਹੀ ਪ੍ਰੋਬਲਮ ਹੋਈ, Bibi ਨੇ ਗੁਰਬਾਣੀ ਤਾਂ ਪੜ੍ਹੀ ਨਹੀਂ, ਨਿਤਨੇਮ ਕੀਤਾ ਨਹੀਂ। ਨਿਤਨੇਮ ਤਾਂ ਵੈਸੇ ਹੀ ਬਹੁਤ ਘੱਟ ਬੀਬੀਆਂ ਨੇ ਅੱਜ ਦੇ ਸਮੇਂ 'ਚ ਜਿਹੜੀਆਂ ਨਿਤਨੇਮ ਕਰਦੀਆਂ।
ਹੂੰ
ਤੇ ਜਦੋਂ ਮਾੜੀ ਜਿਹੀ ਦਿੱਕਤ ਹੋਈ, ਉਹਨਾਂ ਨੂੰ ਕਿਸੇ ਗੁਆਂਢਣ ਨੇ ਦੱਸ ਦਿੱਤਾ ਵੀ ਫਲਾਣਾ ਬਾਬਾ ਹੈ, ਉੱਥੋਂ ਆਪਣਾ ਜਾ ਕੇ ਧਾਗਾ ਪਵਾ ਲਿਆਓ, ਜਾਂ ਉੱਥੇ ਇੰਨੇ ਦਿਨ ਜਾਓ, ਉੱਥੇ ਦੀਵੇ ਲਗਾ ਲਓ ਤੇ ਤੁਹਾਡਾ ਬੱਚਾ ਠੀਕ ਹੋ ਜਾਏਗਾ।
ਹੂੰ
ਉਹ ਉਸ ਪਾਸੇ ਲੱਗ ਟੁਰਦੀਆਂ, ਜਦੋਂ ਕਿ ਉਹਦਾ ਰਿਜ਼ਲਟ ਕੀ ਹੋਏਗਾ ਇਨ ਫਿਊਚਰ ਉਹ ਨਹੀਂ ਦੇਖਦੀਆਂ। ਫਿਰ ਉੱਥੇ ਅੱਗੇ ਬਾਬਿਆਂ ਦੇ ਏਜੰਟ ਹੁੰਦੇ ਨੇ, ਹੈ ਨਾ, ਜਿਹੜੇ ਉਹਨਾਂ ਨੂੰ ਪੂਰਾ ਭਰੋਸਾ ਦਵਾ ਦਿੰਦੇ ਆ ਬਸ ਵੀ ਸਾਡਾ ਬਾਬਾ ਤੇ ਬਸ ਐਂ ਹੀ ਜਾਦੂ ਕਰਕੇ ਲੈ ਆਉਂਦਾ ਸਾਰਾ ਕੁਛ।
ਹੂੰ
ਤੇ ਉਹ ਭਰੋਸੇ ਦੇ ਵਿੱਚ, ਉਸ ਜਾਲ ਦੇ ਵਿੱਚ ਉਲਝਦੀਆਂ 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 ਉਹ ਮਤਲਬ ਆਪਣਾ ਨੁਕਸਾਨ ਕਰਦੀਆਂ, ਆਪਣੇ ਪਰਿਵਾਰ ਦਾ ਨੁਕਸਾਨ ਕਰਦੀਆਂ, ਆਪਣੇ ਬੱਚਿਆਂ ਦਾ ਨੁਕਸਾਨ ਕਰਦੀਆਂ। ਕਿਉਂ? ਕਿਉਂਕਿ ਇੱਕ Bibi ਤਾਂ ਜੜ੍ਹ ਆ ਨਾ ਘਰ ਦੀ।
ਹੂੰ
ਜੇ Bibi ਦਾ ਪੂਰਾ ਭਰੋਸਾ ਗੁਰੂ ਸਾਹਿਬ ਤੇ ਹੈ ਤੇ ਉਹਦਾ ਬੱਚਾ ਨਹੀਂ ਡੋਲੇਗਾ, ਹੈ ਨਾ।
ਹੂੰ ਹੂੰ
ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਜੇ ਸੁੱਖ ਨੇ ਤੇ ਦੁੱਖ ਵੀ ਨੇ, ਜੇ ਦੁੱਖ ਨੇ ਤੇ ਸੁੱਖ ਵੀ ਨੇ। ਹੁਣ ਕਰਨਾ ਕੀ ਹੈ, ਤੁਸੀਂ ਦੁੱਖ ਆਇਆ, ਤੁਸੀਂ ਆਪਣੀ ਬਾਣੀ ਵਧਾ ਦਿਓ ਨਾ, ਨਿਤਨੇਮ ਤੋਂ ਅਲੱਗਾ ਤੁਸੀਂ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ।
ਹੂੰ
ਔਰ ਇਹ ਗੱਲ ਪੱਕੀ ਹੈ ਕਿ ਤੁਸੀਂ ਜਦੋਂ ਬਾਣੀ ਵੱਧ ਤੋਂ ਵੱਧ ਪੜ੍ਹਨੀ ਸ਼ੁਰੂ ਕਰੋਗੇ ਨਾ, ਦੁੱਖ ਦੇ ਸਮੇਂ ਜਿਹੜਾ ਤੁਹਾਡਾ ਦੁੱਖ 10 ਦਿਨ 'ਚ ਠੀਕ ਹੋਣਾ, ਉਹ ਤੁਹਾਡਾ ਦੁੱਖ 5 ਦਿਨਾਂ ਦੇ ਵਿੱਚ ਠੀਕ ਹੋ ਸਕਦਾ।
ਬਿਲਕੁਲ।
ਪਰ ਜੇ ਕਿਸੇ ਨੂੰ ਭਰੋਸਾ ਹੈ ਤੇ ਇਸ ਕਰਕੇ ਇਹ ਪਖੰਡ ਸੋਸ਼ਲ ਮੀਡੀਆ ਦੇ ਉੱਪਰ ਨਿੱਤ ਨਵਾਂ ਕੋਈ ਦਿਖਾਈ ਜਾ ਰਿਹਾ, ਉਹ ਜਿਵੇਂ ਹੁਣ ਪਾਣੀ ਦੇ ਛੱਟੇ ਮਾਰਦੇ ਬੰਦਾ ਠੀਕ ਹੋ ਜਾਂਦਾ ਹੈ ਨਾ।
ਹੂੰ ਹੂੰ
ਹੁਣ ਹਾਲਾਂਕਿ ਉਹਦੇ ਅਪੋਜ਼ਿਟ ਵੀ ਸਭ ਕੁਝ ਆ ਰਿਹਾ ਹੈ ਕਿ ਉਹ ਸਭ ਝੂਠ ਹੈ, ਹੈ ਨਾ, ਪਰ ਫਿਰ ਵੀ ਵੇਖੀ ਵੀ ਜਾ ਰਹੇ ਨੇ, ਪਤਾ ਵੀ ਹੈ ਵੇ, ਪਰ ਫਿਰ ਵੀ ਉਹੀ ਨੁਕਸਾਨ ਵਾਲੇ ਪਾਸੇ ਜਾਂਦੇ ਨੇ।
ਹੂੰ
ਜਾਂ ਸ਼ਾਇਦ ਉਹਨਾਂ ਨੂੰ ਉਹ ਰਸਤਾ ਬੜਾ ਈਜ਼ੀ ਲੱਗਦਾ ਵੀ ਇਸ ਰਸਤੇ ਤੇ ਚੱਲਣ ਨਾਲ ਸਾਨੂੰ ਪਤਾ ਨਹੀਂ ਕੋਈ ਜਾਦੂ ਚੱਲੇਗਾ ਤੇ ਸਾਡਾ ਸਾਰਾ ਦੁੱਖ ਦੂਰ ਹੋ ਜਾਏਗਾ, ਜਦੋਂ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਹੂੰ ਹੂੰ
ਆਪਣੇ ਜੀਵਨ ਨੂੰ ਸਿੱਧੇ ਰਸਤੇ ਤੇ ਚਲਾਉਣਾ ਚਾਹੀਦਾ। ਸਭ ਤੋਂ ਵੱਡੀ ਗੱਲ ਹੈ ਕਿ ਜੇ ਤੁਸੀਂ ਗੁਰਸਿੱਖੀ ਵਿੱਚ ਹੋ ਚਾਹੇ ਨਹੀਂ ਵੀ ਹੋ, ਹੈ ਨਾ, ਪਰ ਫਿਰ ਵੀ ਤੁਸੀਂ ਆਪਣੀ ਬਾਣੀ ਦੇ ਉੱਪਰ ਪੂਰਾ ਪਹਿਰਾ ਰੱਖੋ, ਨਿਤਨੇਮ ਘੱਟ ਤੋਂ ਘੱਟ ਕਰੋ।
ਹੂੰ ਹੂੰ ਹੂੰ
ਜਦੋਂ ਤੁਸੀਂ ਨਿਤਨੇਮ ਕਰੋਗੇ, ਉਹ ਹੌਲੀ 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 ਇੱਕ ਵਾਈਬ੍ਰੇਸ਼ਨਸ ਐਸੀਆਂ ਬਣ ਜਾਂਦੀਆਂ ਨੇ ਤੁਸੀਂ। ਔਰ ਇੱਕ ਚੀਜ਼ ਤਾਂ ਹੈ, ਮਤਲਬ ਆਪਾਂ ਵੈਸੇ ਵੀ ਗੱਲ ਕਰਦੇ ਆ ਨਾ ਕਿ ਇੱਕ ਔਰਤ ਜਿਹੜੀ ਹੈ ਨਾ, ਉਹ ਬੜੀ ਛੇਤੀ ਕਿਸੇ ਬੰਦੇ ਦੀਆਂ ਨਜ਼ਰਾਂ ਨੂੰ ਪਹਿਚਾਨ ਲੈਂਦੀ ਹੈ, ਹੈ ਨਾ।
ਹੂੰ ਹੂੰ ਬਿਲਕੁਲ। ਹੂੰ
ਉਹਨੂੰ ਫੀਲ ਹੋ ਜਾਂਦਾ ਕਿ ਇਹ ਬੰਦਾ ਮੇਰੇ ਪ੍ਰਤੀ ਕਿਵੇਂ ਦੀ ਨਜ਼ਰ ਰੱਖਦਾ।
ਬਿਲਕੁਲ।
ਪਹਿਲੀ ਮੀਟਿੰਗ, ਦੂਸਰੀ ਮੀਟਿੰਗ ਤੁਸੀਂ ਗਏ, ਤੁਸੀਂ ਮਿਲੇ ਕਿਸੇ ਨੂੰ, ਤੁਹਾਨੂੰ ਪਤਾ ਲੱਗ ਜਾਂਦਾ, ਤੁਹਾਨੂੰ ਦੋ ਮੀਟਿੰਗ 'ਚ ਪਤਾ ਲੱਗ ਗਿਆ, ਹੈ ਨਾ।
ਬਿਲਕੁਲ।
ਤੁਸੀਂ ਉਹਨੂੰ ਇਗਨੋਰ ਕਰੋਗੇ, ਤੁਸੀਂ ਉਹਦੇ ਕੋਲ ਨਹੀਂ ਜਾਓਗੇ। ਪਰ ਜੇ ਕੁਝ ਬੀਬੀਆਂ ਬਾਰ-ਬਾਰ ਬਾਰ-ਬਾਰ ਜਾਈ ਜਾ ਰਹੀਆਂ ਨੇ, ਤਾਂ ਫਿਰ ਉਹਨਾਂ ਨੇ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ ਹੈ ਨਾ, ਉਹ ਇੱਕ ਅੰਧ ਵਿਸ਼ਵਾਸ ਆ।
ਹੂੰ ਬਿਲਕੁਲ। ਔਰ ਮੈਨੂੰ ਆ ਵੀ ਲੱਗਦਾ ਕਿ ਜਿਵੇਂ ਤੁਸੀਂ ਕਿਹਾ ਕਿ ਬਾਬਿਆਂ ਦੇ ਏਜੰਟ ਹੁੰਦੇ ਨੇ ਤੇ ਉਹ ਇੰਨਾ ਕੁ ਜ਼ਿਆਦਾ ਇੱਕ ਔਰਾ ਕ੍ਰੀਏਟ ਕਰ ਦਿੰਦੇ ਆ ਨਾ। ਹੁਣ ਉਹ ਤਾਂ ਪ੍ਰਮੋਸ਼ਨਲ ਨੇ, ਹਨਾ, ਉਹਨਾਂ ਨੂੰ ਤਾਂ ਬਾਬੇ ਨੇ ਤੁਹਾਡੇ 'ਚ ਰਲਾਇਆ ਹੋਇਆ ਕਿ ਤੁਸੀਂ ਇਹਨਾਂ ਦੇ ਕੰਨਾਂ 'ਚ ਇਹ ਪਾਉਣਾ ਕਿ ਮੇਰਾ ਮੁੰਡਾ ਬਾਹਰ ਚਲਾ ਗਿਆ, ਹਨਾ, ਇੰਨੇ ਸਾਲਾਂ ਤੋਂ ਫਲਾਣੇ ਦੇ ਪੁੱਤਰ ਨਹੀਂ ਸੀ, ਪੁੱਤਰ ਹੋ ਗਿਆ।
ਪ੍ਰਮੋਸ਼ਨ।
ਮੈਨੂੰ ਐ ਲੱਗਦਾ ਬੀਬੀਆਂ ਦੇ ਆਹੀ ਦੁੱਖ ਨੇ ਨਾ ਅੱਜ ਕੱਲ੍ਹ, ਜਾਂ ਨਸ਼ਾ।
ਨਸ਼ਾ,
ਪੰਜਾਬ ਹੁਣ ਜਿੱਦਾਂ ਸਾਰੇ ਕਹਿੰਦੇ ਮਾਝਾ ਜਿਹੜਾ ਹੈਗਾ ਉਹ ਧਰਮ ਪਰਿਵਰਤਨ ਕਰ ਗਿਆ, ਸੋ ਮਾਝੇ 'ਚ ਨਸ਼ਾ ਬਹੁਤ ਹੈ, ਹਨਾ।
ਨਸ਼ਾ, ਅਨਪੜ੍ਹਤਾ।
ਹਾਂ।
ਅਨਪੜ੍ਹਤਾ ਵੀ ਇੱਕ ਵੱਡਾ ਰੀਜ਼ਨ ਹੈ। ਕਿਉਂ?
ਹੂੰ ਅਨਪੜ੍ਹਤਾ ਤੋਂ ਵੀ ਵੱਧ ਅਗਿਆਨਤਾ।
ਕਿਉਂਕਿ ਕੋਈ ਵੀ ਬੀਬੀ ਹੈ ਕੋਈ ਵੀ ਮੰਨ ਲਓ, ਉਹ ਕੀ ਕਰਦੀ ਹੈ, ਉਹ ਆਪਣੀ ਸ਼ੇਅਰਿੰਗ ਕਿਹਦੇ ਨਾਲ ਕਰੂਗੀ?
ਹੂੰ
ਆਂਢ ਗੁਆਂਢ ਦੀ ਕਿਸੇ ਲੇਡੀਜ਼ ਨਾਲ, ਹੈ ਨਾ।
Bibi ਨਾ, ਹਾਂ।
ਤੇ ਉੱਥੇ ਕੀ ਹੋਊਗਾ ਫਿਰ? ਉਹਨੂੰ ਸਹੀ ਸਿੱਖਿਆ ਨਹੀਂ ਮਿਲਣੀ, ਉਹਨੂੰ ਗਲਤ ਹੀ ਮਿਲੂਗੀ, ਹੈ ਨਾ।
ਹੂੰ ਬਿਲਕੁਲ। ਹੂੰ
ਕਿਉਂਕਿ ਜਦੋਂ ਕਿਸੇ ਨੂੰ ਪੈਸੇ ਦੇ ਕੇ, ਹੈ ਨਾ, ਉਹਦਾ ਏਜੰਟ ਕੋਈ ਬਣਿਆ ਹੋਇਆ, ਉਹ ਤੁਹਾਨੂੰ ਸਹੀ ਸਿੱਖਿਆ ਕਿਵੇਂ ਦੇ ਦੇਗਾ? ਉਹ ਤੁਹਾਨੂੰ ਗਲਤ ਹੀ ਕਹੂਗਾ ਨਾ, ਗਲਤ ਹੀ ਗਾਈਡ ਕਰੂਗਾ, ਹੈ ਨਾ। ਜਦੋਂ ਕਿ ਹੋਣਾ ਇਹ ਚਾਹੀਦਾ, ਵੈਸੇ ਤਾਂ ਸੱਚੀ ਦੱਸਾਂ ਤੇ ਪਰਿਵਾਰਾਂ 'ਚ ਹੀ ਬੌਂਡਿੰਗ ਇੰਨੀ ਹੋਣੀ ਚਾਹੀਦੀ ਹੈ ਕਿ ਪੇਰੈਂਟਸ ਦੀ ਆਪਣੇ ਬੱਚਿਆਂ ਨਾਲ, ਹੈ ਨਾ, ਹਸਬੈਂਡ ਦੀ ਵਾਈਫ ਨਾਲ, ਮਤਲਬ ਇੰਨੀ ਜ਼ਿਆਦਾ ਤੁਹਾਡੀ ਅਟੈਚਮੈਂਟ ਔਰ ਨੇੜਤਾ ਹੋਵੇ, ਇੱਕ ਦੋਸਤਾਨਾ ਤੁਹਾਡਾ ਵਿਵਹਾਰ ਹੋਵੇ, ਤੁਸੀਂ ਹਰ ਗੱਲ ਸ਼ੇਅਰ ਕਰ ਸਕੋ, ਹੈ ਨਾ, ਚਾਹੇ ਉਹ ਚੰਗੀ ਹੈ ਚਾਹੇ ਬੁਰੀ ਹੈ।
ਹੂੰ ਹੂੰ ਹੂੰ
ਅਸੀਂ ਕੀ ਕਰਦੇ ਹਾਂ, ਅਸੀਂ ਚੰਗੀਆਂ ਸ਼ੇਅਰ ਕਰ ਲੈਂਦੇ ਹਾਂ।
ਹੂੰ
ਕਿਤੇ ਗਏ ਹਾਂ, ਆਪਾਂ ਨੂੰ ਕੋਈ ਮੰਨ ਲਓ ਜਿਵੇਂ ਕੋਈ Bibi ਮੰਨ ਲਓ ਕਿਸੇ ਡੇਰੇ 'ਚ ਹੀ ਗਈ ਹੈ ਨਾ, ਉਹਨੂੰ ਫੀਲ ਹੋ ਗਿਆ ਪਹਿਲੇ ਜਾਂ ਦੂਜੀ ਵਾਰ 'ਚ ਕਿ ਇਹ ਬਾਬਾ ਠੀਕ ਨਹੀਂ ਹੈਗਾ, ਪਰ ਉਹ ਕਹੇਗੀ ਵੀ ਮੈਂ ਹੁਣ ਕਿਵੇਂ ਗੱਲ ਕਰਾਂ, ਵੀ ਮੇਰੇ ਨਾਲ ਦੀਆਂ ਕੀ ਕਹਿਣਗੀਆਂ, ਮੇਰਾ ਪਰਿਵਾਰ ਕੀ ਕਹੂਗਾ, ਹੈ ਨਾ।
ਹੂੰ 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 ਹਾਂ,
ਇਹ ਵੱਡਾ ਰੀਜ਼ਨ ਆ ਜਾਂਦਾ। ਉਹ ਫਿਰ ਉਸ ਦੌੜ ਦੇ ਵਿੱਚ ਮਤਲਬ ਉਹ ਉਸੇ ਮੱਕੜ ਜਾਲ 'ਚ ਫਸ ਜਾਂਦੀ ਹੈ। ਜਦੋਂ
ਮੱਕੜ ਜਾਲ 'ਚ ਮੰਨ ਲਓ ਜੇ ਇੱਕ ਜਾਣਾ ਚੁੱਪ ਵੀ ਰਹਿ ਗਿਆ, ਉਹਨੂੰ ਕੁਛ ਗਲਤ ਫੀਲ ਹੋ ਗਿਆ, ਉਹ ਚੁੱਪ ਵੀ ਰਹਿ ਗਈ, ਉਹਨੂੰ ਉੱਥੇ ਚੁੱਪ ਨਹੀਂ ਰਹਿਣਾ ਚਾਹੀਦਾ ਸੀ ਨਾ, ਉਹਦੀ ਚੁੱਪ ਨੇ ਕਈ ਹੋਰਾਂ ਦਾ ਨੁਕਸਾਨ ਕਰਤਾ।
ਚੁੱਪ ਨਹੀਂ। ਪਹਿਲੀ ਗੱਲ ਤੇ ਇਹ ਵੇ ਕਿ ਆਪਣੇ ਪਰਿਵਾਰ ਨਾਲ ਹੀ ਇੰਨੀ ਬੌਂਡਿੰਗ ਬਣਾ ਕੇ ਰੱਖੋ, ਗੁਰੂ ਸਾਹਿਬ ਤੇ ਭਰੋਸਾ ਰੱਖੋ। ਤੇ ਇਹ ਵੈਸੇ ਤਾਂ ਕਲਯੁੱਗ ਹੈਗਾ, ਕਲਯੁੱਗ 'ਚ ਤੇ ਸਭ ਕੁਝ ਹੋਣਾ ਆ, ਹੈ ਨਾ। ਤੇ ਨਿੱਤ ਨਵੇਂ ਬਾਬੇ, ਸੋਸ਼ਲ ਮੀਡੀਆ ਕਿਉਂਕਿ ਬਹੁਤ ਆਸਾਨ ਹੈ ਨਾ ਸੋਸ਼ਲ ਮੀਡੀਆ ਤੇ ਬਹਿ ਕੇ ਪ੍ਰਚਾਰ ਕਰ ਦੇਣਾ, ਬੋਲ ਦੇਣਾ।
ਨਿੱਤ ਨਵੇਂ ਬਾਬੇ ਆਉਣੇ ਆ।
ਜਦੋਂ ਅਸੀਂ ਕਿਸੇ ਨਾਲ 10 ਦਿਨ 15 ਦਿਨ ਰਹਿੰਦੇ, ਸਾਨੂੰ ਪਤਾ ਲੱਗਦਾ ਵੀ ਉਹਦਾ ਅਧਿਆਤਮਿਕ ਜੀਵਨ ਕਿੱਥੋਂ ਤੱਕ ਹੈ।
ਹਾਂ।
ਭਾਵੇਂ ਉਹਨੇ ਖੁਦ ਨੇ ਨਿਤਨੇਮ ਨਾ ਕੀਤਾ ਹੋਵੇ, ਹੈ ਨਾ, ਪਰ ਤੁਹਾਨੂੰ ਇੰਨਾ ਕੁਝ, ਤੁਹਾਨੂੰ ਤਾਂ ਸੂਰਜ ਦੀ ਸੈਰ ਵੀ ਕਰਾ ਦੂਗਾ, ਹੈ ਨਾ।
ਹੂੰ ਹੂੰ
ਤੁਹਾਨੂੰ ਪ੍ਰਕਾਸ਼ ਜਿਹੜਾ ਉਹ ਮਤਲਬ ਸਵਾ ਮਹੀਨੇ ਡੇਢ ਮਹੀਨੇ 'ਚ ਤੁਹਾਨੂੰ ਪ੍ਰਕਾਸ਼, ਅਰੇ ਆਪਣੇ ਇੰਨੇ ਸ਼ਹੀਦ ਸਿੰਘ ਹੋਏ ਨੇ ਕਿ ਉਹਨਾਂ ਨੂੰ ਪ੍ਰਕਾਸ਼ ਨਹੀਂ ਸੀ ਹੋਇਆ? ਕਿ ਉਹਨਾਂ ਨੇ ਤਲੀ ਦੇ ਉੱਤੇ ਸਿਰ ਧਰਿਆ Baba deep singh ji ਨੇ ਕਿ ਬਿਨਾਂ ਪ੍ਰਕਾਸ਼ ਤੋਂ ਰੱਖ ਲਿਆ ਸੀ, ਪਰ ਉਹਨਾਂ ਨੇ ਕਿਤੇ ਇਹ ਥੋੜਾ ਕਿਹਾ ਵੀ ਮੈਨੂੰ ਪ੍ਰਕਾਸ਼ ਹੋ ਗਿਆ, ਹੈ ਨਾ।
ਹੂੰ
ਸ਼ਹੀਦਾਂ ਦੀ ਇਤਿਹਾਸ, ਸ਼ਹੀਦਾਂ ਦੀਆਂ ਕਹਾਣੀਆਂ, ਉਹਨਾਂ ਨੂੰ ਸੁਣਨਾ, ਉਹਨਾਂ ਨੂੰ ਫਿਰ ਆਪਣੇ ਅੰਦਰ ਉਹਨਾਂ ਨੂੰ ਫੀਲ ਕਰਨਾ, ਤੇ ਫਿਰ ਇਨਸਾਨ ਡੋਲਦਾ ਹੀ ਨਹੀਂਗਾ। ਫਿਰ ਜਿਹੜੇ ਡੋਲਦੇ ਉਹਨਾਂ ਦਾ ਰਿਜ਼ਲਟ ਆਪਾਂ ਦੇਖਦੇ ਹੀ ਆ ਵੀ ਫਿਰ ਰੌਲਾ ਪਾਉਂਦੇ ਬਾਅਦ ਚੋਂ, ਹੈ ਨਾ, ਵੀ ਸਾਡਾ ਨੁਕਸਾਨ ਹੋ ਗਿਆ।
ਹੂੰ ਹੂੰ
ਪਰ ਉਹ ਨੁਕਸਾਨ ਇੰਨੇ ਵੱਡੇ ਹੱਦ ਤੱਕ ਹੋ ਜਾਂਦਾ ਹੈ ਕਿ ਕਈ ਬੱਚੀਆਂ ਨੂੰ ਉਹਦੇ ਵਿੱਚੋਂ ਨਿਕਲਣ ਲਈ ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ।
ਸਾਨੂੰ ਨਾ, ਮੈਨੂੰ ਐਂ ਲੱਗਦਾ ਸ਼ਾਇਦ ਤੁਸੀਂ ਵੀ ਇਹ ਗੱਲ ਮਹਿਸੂਸ ਕੀਤੀ ਕਿ ਹੁਣ ਥੋੜ੍ਹਾ ਜਿਹਾ ਸਾਨੂੰ ਘਰਾਂ ਦਾ ਮਾਹੌਲ ਅਪਗ੍ਰੇਡ ਕਰ ਲੈਣਾ ਚਾਹੀਦਾ। ਮੈਂ ਇੱਕ ਤੁਹਾਡੇ ਨਾਲ ਇੰਸੀਡੈਂਟ ਸਾਂਝਾ ਕਰੂੰਗੀ। ਮੋਹਾਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਸੀ ਤੇ ਇੱਕ 16 ਸਾਲ ਦੀ ਬੱਚੀ ਦੇ ਫਾਦਰ ਵੱਲੋਂ ਇੱਕ ਬਾਬੇ ਤੇ ਕੇਸ ਵੀ ਪਾਇਆ ਗਿਆ ਸੀ। ਉਹ ਕਹਿ ਰਹੇ ਸੀ ਉਹਨੂੰ ਅਰੈਸਟ ਨਹੀਂ ਕਰ ਰਹੇ, ਜਦ ਕਿ ਇਹ ਸਾਬਿਤ ਹੋ ਗਿਆ ਕਿ ਸਾਡੀ ਬੱਚੀ ਦੇ ਨਾਲ ਬਲਾਤਕਾਰ ਹੋਇਆ।
ਹੂੰ
ਔਰ ਉਹਦਾ ਰੀਜ਼ਨ ਇਹ ਸੀ ਕਿ ਉਸ ਲੜਕੀ ਦਾ ਕਿਸੇ ਲੜਕੇ ਨਾਲ ਸੰਬੰਧ ਸੀਗਾ, ਉਹਨੇ ਇਹ ਗੱਲ ਪਰਿਵਾਰ 'ਚ ਨਹੀਂ ਦੱਸ ਸਕਦੀ, ਪਰ ਬਾਬੇ ਨੇ ਕੁੜੀ ਨੂੰ ਬਹਿਕਾ ਕੇ ਉਹਦੇ ਕੋਲੋਂ ਇਹ ਗੱਲ ਪੁੱਛ ਲਈ।
ਹੂੰ ਹੂੰ
ਪੁੱਛਣ ਤੋਂ ਬਾਅਦ ਉਸ ਕੁੜੀ ਨੂੰ ਧਮਕੀ ਦਿੱਤੀ ਕਿ ਤੇਰੇ ਘਰਦਿਆਂ ਨੂੰ ਦੱਸ ਦਾਂਗਾ। ਇਹ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਸਾਨੂੰ ਜਦੋਂ ਸਾਨੂੰ ਪਤਾ ਕਿ ਸਾਡਾ ਬੱਚਾ ਜਾਂ ਸਾਡੀ ਬੱਚੀ ਥੋੜ੍ਹਾ ਜਿਹਾ ਜਵਾਨ ਹੋ ਰਹੇ ਹੈਗੇ ਆ, ਤਾਂ ਉਹਨਾਂ ਨੂੰ ਥੋੜ੍ਹਾ ਅਸੀਂ ਇਹ ਨਹੀਂ ਕਹਿੰਦੇ ਕਿ ਮਾਪੇ ਖੁੱਲੀਆਂ ਗੱਲਾਂ ਕਰੋ, ਪਰ ਸਲੀਕੇ ਨਾਲ ਸਮਝਾਓ।
ਹੂੰ ਫਰੈਂਡਲੀ ਮਾਹੌਲ ਤੇ ਜ਼ਰੂਰ ਦੇਣਾ ਚਾਹੀਦਾ ਬੱਚਿਆਂ ਨੂੰ, ਇਹ ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇ।
ਹਾਂ। ਹੂੰ
ਅਸੀਂ ਕੀ ਕਰਦੇ ਹਾਂ ਜੀ, ਉਹਨਾਂ ਨੇ ਕੋਈ ਮੰਨ ਲਓ ਹੁਣ ਮੁੰਡਾ ਹੈ, ਮੁੰਡੇ ਦੀ ਕਲਾਸਮੇਟਸ ਨੇ, ਹੈ ਨਾ, ਉਹ ਉਹਨੂੰ ਮਿਲਣ ਆ ਗਈਆਂ, ਜਾਂ ਮੰਨ ਲਓ ਉਹਨਾਂ ਨੇ ਬਰਥਡੇ ਪਾਰਟੀ ਸੈਲੀਬ੍ਰੇਟ ਕਰ ਲਈ।
ਹੂੰ ਹੂੰ
ਕਈ ਪਰਿਵਾਰ ਕੀ ਕਰਦੇ ਆ ਵੀ ਉਹਨੂੰ ਜਾਂ ਤਾਂ ਉਹਨੂੰ ਮਤਲਬ ਮਜ਼ਾਕ ਦੇ ਵਿੱਚ ਵੀ ਟੌਂਟ ਕਰਨ ਲੱਗ ਜਾਣਗੇ, ਮੁੰਡੇ ਨੂੰ ਖਾਸ ਕਰਕੇ, ਕੁੜੀ ਨੂੰ ਨਹੀਂ ਕਰਦੇ, ਹੈ ਨਾ, ਆਪਣੇ ਘਰ ਦੀ ਧੀ ਨੂੰ ਨਹੀਂ ਕਰਦੇ, ਪਰ ਆਪਣੇ ਬੱਚੇ ਨੂੰ ਕਰਨਗੇ, ਹਾਂ ਤੈਨੂੰ ਕਿਹੜੀ ਪਸੰਦ ਆ, ਜਦੋਂ ਕਿ ਇਹ ਵੀ ਨਹੀਂ ਹੋਣਾ ਚਾਹੀਦਾ, ਹੈ ਨਾ।
ਹੂੰ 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 ਹਾਂ। ਹਾਂ।
ਫਰੈਂਡ ਮਤਲਬ ਓਨਲੀ ਫਰੈਂਡ, ਹੈ ਨਾ।
ਹੂੰ।
ਤੁਸੀਂ ਉਹਨੂੰ ਮਤਲਬ ਕਿ ਇੱਕ ਸਰੀਰ ਦੇ ਹਿਸਾਬ ਨਾਲ ਕਿਉਂ ਦੇਖ ਰਹੇ ਹੋ, ਹੈ ਨਾ। ਫਰੈਂਡ ਹੁੰਦਾ ਆ ਜਿਹੜਾ ਤੁਹਾਡੇ ਮਨ ਦੀ ਸਥਿਤੀ ਨੂੰ ਤੁਹਾਡੇ ਨਾਲ ਸ਼ੇਅਰ ਕਰੇ, ਹੈ ਨਾ, ਵੀ ਤੁਸੀਂ ਆਪਣਾ ਕੋਈ ਵੀ ਪੁਆਇੰਟ ਉਹਦੇ ਅੱਗੇ ਰੱਖ ਸਕੋ, ਉਹ ਫਰੈਂਡ ਆ, ਹੈ ਨਾ।
ਹੂੰ। ਹੂੰ। ਹੂੰ।
ਜਿਹੜਾ ਤੁਹਾਨੂੰ ਕਿਸੇ ਪ੍ਰੋਬਲਮ 'ਚ ਹੋਵੇ, ਤੁਸੀਂ ਉਹਦੇ ਨਾਲ ਸਲਾਹ ਕਰੋ, ਉਹ ਤੁਹਾਨੂੰ ਸਹੀ ਸੇਧ ਦੇਵੇ, ਸਹੀ ਰਸਤਾ ਦਿਖਾਵੇ।
ਬਿਲਕੁਲ।
ਅੱਛਾ, ਕੁੜੀਆਂ ਦੇ ਮਾਮਲੇ 'ਚ ਕੀ ਹੈ, ਕੁੜੀਆਂ ਵਿਚਾਰੀਆਂ ਵੈਸੇ ਹੀ ਡਰੀਆਂ ਰਹਿੰਦੀਆਂ, ਹੈ ਨਾ।
ਹੂੰ। ਹੂੰ।
ਉਹ ਤੇ ਬਹੁਤ ਜ਼ਿਆਦਾ ਪਹਿਲਾਂ ਤਾਂ ਆਪਣੇ ਪੇਰੈਂਟਸ ਤੋਂ ਡਰਨਗੀਆਂ ਕਿਸੇ ਮੁੰਡੇ ਨੂੰ ਘਰ ਬੁਲਾਉਣ ਤੋਂ, ਫਿਰ ਆਪਣੇ ਆਂਢ ਗੁਆਂਢ ਤੋਂ ਡਰਨਗੀਆਂ, ਹੈ ਨਾ।
ਗੱਲ ਹੀ ਨਹੀਂ ਕਰਨਗੇ। ਹੂੰ। ਹੂੰ।
ਤੇ ਉਹ ਫਿਰ ਮਤਲਬ ਕਿ ਕੁੜੀਆਂ ਦਾ ਵੀ ਉੱਥੇ ਆ ਕੇ ਪੁਆਇੰਟ ਆਫ View ਰੁਕ ਜਾਂਦਾ ਹੈ। ਹੁਣ ਉਹ ਕੀ ਕਰਦੀ ਹੈ, ਫਿਰ ਆਪਸ 'ਚ ਥੋੜ੍ਹੀ ਬਹੁਤੀ ਡਿਸਕਸ਼ਨ ਉਹਨਾਂ ਦੀ ਹੁੰਦੀ ਹੈ, ਫਿਰ ਉਹ ਆਪਣੇ ਮਾਂ-ਬਾਪ ਤੋਂ ਡਰਦੇ ਹੋਏ ਗੱਲਾਂ ਸ਼ੇਅਰ ਹੀ ਨਹੀਂ ਕਰ ਪਾਉਂਦੀਆਂ ਪ੍ਰੋਪਰ, ਹੈ ਨਾ।
ਹੂੰ। ਹੂੰ। ਹੂੰ।
ਜਿਹੜੀਆਂ ਕਿ ਮੈਨੂੰ ਲੱਗਦਾ ਕਿ ਵੈਸੇ ਜਿਹੜਾ ਅੱਜ ਕੱਲ੍ਹ ਦਾ ਟਾਈਮ ਹੈ ਨਾ, ਅੱਜ ਕੱਲ੍ਹ ਦੇ ਟਾਈਮ 'ਚ 13 ਜਾਂ 14 ਸਾਲ ਦੇ ਬੱਚੇ, ਚਾਹੇ ਉਹ ਮੁੰਡਾ ਚਾਹੇ ਕੁੜੀ ਹੈ, ਹੈ ਨਾ, ਉਹਨਾਂ ਦੇ ਨਾਲ ਪੇਰੈਂਟਸ ਨੂੰ ਇੰਨਾ ਕੁ ਫਰੈਂਡਲੀ ਹੋ ਜਾਣਾ ਚਾਹੀਦਾ ਨਾ ਕਿ ਉਹ ਬੱਚਾ ਤੁਹਾਨੂੰ ਆਪਣੇ ਪੂਰੇ ਦਿਨ ਦੀ ਗੱਲ ਆ ਕੇ ਦੱਸੇ।
ਹੂੰ। ਹਾਂ। ਬਿਲਕੁਲ।
ਔਰ ਇੰਨੇ ਫਰੈਂਡਲੀ ਹੋਵੋ ਕਿ ਅਗਰ ਉਹ ਤੁਹਾਨੂੰ ਕਿਸੇ ਕੁੜੀ ਬਾਰੇ ਜਾਂ ਕੁੜੀ ਕਿਸੇ ਮੁੰਡੇ ਬਾਰੇ ਦੱਸਦੀ ਹੈ, ਤੁਸੀਂ ਉਹਨਾਂ ਨਾਲ ਉਸੇ ਤਰ੍ਹਾਂ ਪ੍ਰੇਮ ਪਿਆਰ ਨਾਲ ਗੱਲ ਕਰਦੇ ਰਹੋ।
ਹੂੰ। ਹੂੰ।
ਕਿਉਂ? ਕਿਉਂਕਿ ਅਗਰ ਤੁਸੀਂ ਉਹਨਾਂ ਨੂੰ ਡਰਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰੋਗੇ ਨਾ, ਤੇ ਉਹ ਰੁਕਣ ਵਾਲਾ ਨਹੀਂ ਹੈ, ਹੈ ਨਾ।
ਹੂੰ। ਹੂੰ।
ਤੇ ਕੁੜੀਆਂ ਨਾਲ ਤੇ ਖਾਸ ਕਰਕੇ ਇੰਨੇ ਜ਼ਿਆਦਾ ਫਰੈਂਡਲੀ ਹੋਵੋ ਨਾ ਅੱਜ ਦੇ ਟਾਈਮ 'ਚ।
ਮੈਨੂੰ ਲੱਗਦਾ ਉਹਨਾਂ ਨੂੰ ਪਿਆਰ ਵੀ ਜ਼ਿਆਦਾ ਦਿਓ ਤਾਂ ਕਿ ਉਹਨਾਂ ਨੂੰ ਬਾਹਰ ਕਿਤੇ ਉਹ ਪਿਆਰ ਲੱਭਣ ਦੀ ਕੋਸ਼ਿਸ਼ ਹੀ ਨਾ ਕਰਨੀ ਪਵੇ।
ਕਈ ਸਾਰੇ ਤਾਂ ਨਹੀਂ, ਖੈਰ ਬਹੁਤ ਘਰਾਂ ਦਾ ਮਾਹੌਲ ਅੱਛਾ ਵੀ ਹੈ ਵੇ, ਜਿੱਥੇ ਮਤਲਬ ਫਰੈਂਡਲੀ ਮਾਹੌਲ ਹੈ ਉੱਥੇ ਨਹੀਂ ਬੱਚੇ।
ਹੂੰ। ਹੂੰ।
ਅੱਛਾ, ਇਹ ਗੱਲ ਹੈ ਕੁਦਰਤੀ ਹੈ ਕਿ ਜਿੱਥੇ ਫਰੈਂਡਲੀ ਮਾਹੌਲ ਹੈ ਨਾ, ਉੱਥੇ ਬੱਚੇ ਕਦੀ ਨਹੀਂ ਵਿਗੜਦੇ, ਉੱਥੇ ਬੱਚੇ ਕੁਛ ਨਾ ਕੁਛ ਅਚੀਵ ਕਰਦੇ।
ਹਾਂ।
ਉਹ ਬੱਚੇ, ਉਹਨਾਂ ਬੱਚਿਆਂ ਨੂੰ ਆਪਾਂ ਹੋਸਟਲਸ 'ਚ ਭੇਜ ਦਈਏ, ਆਪਾਂ ਉਹਨਾਂ ਨੂੰ ਵਿਦੇਸ਼ਾਂ 'ਚ ਭੇਜ ਦਈਏ, ਪਰ ਉਹ ਬੱਚੇ ਜੇ ਪੇਰੈਂਟਸ ਦੇ ਕਲੋਜ਼ ਨੇ ਨਾ, ਕੋਈ ਗਲਤ ਕੰਮ ਨਹੀਂ ਕਰਦੇ, ਹੈ ਨਾ।
ਹੂੰ। ਉਹ ਚਾਹੇ ਦੁਨੀਆ ਦੇ ਕਿਤੇ ਵੀ ਨੇ। ਹਾਂ।
ਪਰ ਜਿਸ ਘਰ ਦਾ ਮਾਹੌਲ ਗਲਤ ਹੋਊਗਾ ਨਾ, ਜਿੱਥੇ ਮੰਨ ਲਓ ਹਸਬੈਂਡ ਵਾਈਫ ਦੀ ਆਪਸ 'ਚ ਨਹੀਂ ਬਣਦੀ, ਜਾਂ ਮੰਨ ਲਓ ਕੋਈ ਨਸ਼ਾ ਆ ਜਾਂ ਕੋਈ ਪੈਸੇ ਦਾ ਲਗਾ ਲਓ, ਹੈ ਨਾ, ਵੀ ਕੋਈ ਵੀ ਇਸ਼ੂ ਹੈ, ਨਹੀਂ ਬਣਦੀ, ਫਰਕ ਹੈ, ਹੈ ਨਾ।
ਹੂੰ। ਹੂੰ। ਜਾਂ ਮੁੰਡੇ ਕੁੜੀ ਦਾ ਫਰਕ ਹੈ, ਸਭ ਤੋਂ ਵੱਡੀ ਗੱਲ।
ਤੇ ਉੱਥੇ ਪਤਾ ਕੀ ਹੋਊਗਾ, ਉੱਥੇ 100% ਕੁੜੀ ਤੇ ਮੁੰਡਾ, ਚਾਹੇ ਉਹਨਾਂ ਦਾ ਬੇਟੀ ਹੈ ਚਾਹੇ ਉਹਨਾਂ ਦਾ ਬੇਟਾ, ਹੈ ਨਾ, ਉਹ ਬਾਹਰ ਕੁਛ ਨਾ ਕੁਛ ਲੱਭਣਗੇ।
ਹੂੰ।
ਔਰ ਇਹ ਦੇਖਣ 'ਚ ਆਇਆ ਵੀ ਹੈ, ਹੈ ਨਾ।
ਹੂੰ।
ਤੇ ਇਸ ਲਈ ਮੈਨੂੰ ਤਾਂ ਲੱਗਦਾ ਕਿ ਸਭ ਤੋਂ ਪਹਿਲੀ ਜਿਹੜੀ ਜ਼ਰੂਰਤ ਹੈ ਨਾ, ਬਸ ਵੈਸੇ ਰੋਲ ਤਾਂ ਫੇਰ ਆ ਕੇ ਤੇ ਇੱਕ Bibi ਦਾ, ਇੱਕ ਮਾਂ ਦਾ ਵੱਧ ਜਾਂਦਾ ਹੈ ਇਹਨਾਂ ਚੀਜ਼ਾਂ ਦੇ ਵਿੱਚ, ਕਿਉਂਕਿ ਜੈਂਟਸ ਤਾਂ ਆਪਣੇ ਆਪ ਨੂੰ ਫ੍ਰੀ ਕਰ ਲੈਂਦੇ ਹਰ ਚੀਜ਼ ਚੋਂ।
ਹੂੰ। ਹੂੰ।
ਕਿਸੇ ਦਾ ਬੱਚਾ ਵਿਗੜਿਆ ਤਾਂ ਕਹਿਣਾ ਮਾਂ ਨੇ ਇੰਝ ਕੀਤਾ, ਹੈ ਨਾ।
ਹੂੰ। ਹੂੰ। ਮਾਂ ਜ਼ਿੰਮੇਵਾਰ ਹੈ।
ਤੇ ਜੇ ਕਿਸੇ ਦਾ ਬੱਚਾ ਚੰਗਾ ਨਿਕਲ ਜੇ, ਫਿਰ ਮਾਂ ਦਾ ਨਾਮ ਘੱਟ ਲੈਣਗੇ।
ਜਿਹੜੀ ਅਸੀਂ ਗੱਲ ਕਰ ਰਹੇ ਸੀ ਕਿ ਬੀਬੀਆਂ ਦੁੱਖਾਂ ਨੂੰ ਹਮੇਸ਼ਾ ਆਪਣੇ ਤੇ ਲੈ ਲੈਂਦੀਆਂ। ਮੰਨ ਲਓ ਪਰਿਵਾਰ 'ਚ ਕੋਈ, ਜਿਵੇਂ ਤੁਸੀਂ ਸ਼ੁਰੂ ਤੇ ਕਿਹਾ ਸੀ ਕਿ ਕੋਈ ਗਰੀਬੀ ਆ ਗਈ, ਕੋਈ ਬਿਮਾਰੀ ਆ ਗਈ, ਉਸ ਘਰ ਦੀ ਜਿਹੜੀ Bibi ਆ ਉਹ ਰੁਲ ਜਾਂਦੀ ਹੈ।
ਹੂੰ
ਹੈ ਨਾ?
Bibi ਤਾਂ ਵੈਸੇ ਹੀ ਆਪਣਾ ਧਿਆਨ ਨਹੀਂ ਰੱਖਦੀ।
ਹੂੰ
Bibi ਕੀ ਕਰੂਗੀ? ਰੋਟੀ ਬਣਾਊਗੀ ਨਾ, ਸਬਜ਼ੀ ਬਣਾਊਗੀ, ਉਹ ਪਹਿਲਾਂ ਆਪਣੇ ਬੱਚਿਆਂ ਨੂੰ, ਹਸਬੈਂਡ ਨੂੰ ਖਵਾਊਗੀ, ਹੈ ਨਾ?
ਹੂੰ ਹਾਂ, ਮੈਨੂੰ ਲੱਗਦਾ ਕਈ ਵਾਰ ਥਾਲੀ ਵਿੱਚ ਰੋਟੀ ਵੀ ਨਹੀਂ ਖਾਂਦੀਆਂ।
ਜੇ ਦੇਖੇਗੀ, ਹੈ ਨਾ, ਥੋੜੀ ਜਿਹੀ ਬਚੀ ਸਬਜ਼ੀ, ਚਲੋ ਮੈਂ ਕੰਮ ਚਲਾ ਲੂੰਗੀ। ਕਿਉਂ ਭਾਈ, ਕਿ ਤੇਰੀ ਉਮਰ ਨਹੀਂ ਹੋਣੀ?
ਹਾਂ।
ਤੂੰ 40 ਅਬਵ ਨਹੀਂ ਕਰਨਾ?
ਹੂੰ
ਕਿ ਤੈਨੂੰ ਕੈਲਸ਼ੀਅਮ ਦੀ ਜ਼ਰੂਰਤ ਨਹੀਂ ਜਾਂ ਤੈਨੂੰ ਵਿਟਾਮਿਨਸ ਦੀ ਜ਼ਰੂਰਤ ਨਹੀਂ? ਫਿਰ 40 ਤੋਂ ਬਾਅਦ ਮੇਰੇ ਗੋਡੇ ਦੁਖਦੇ, ਮੇਰੇ ਬਾਹਾਂ 'ਚ ਪੀੜ ਹੁੰਦੀ ਹੋਣੀ ਹੈ ਨਾ, ਜਦੋਂ ਤੁਸੀਂ ਆਪਣੀ ਕੇਅਰ ਨਹੀਂ ਕਰੋਗੇ, ਹੈ ਨਾ?
ਹੂੰ
ਜਾਂ ਮੰਨ ਲਓ ਪੈਸੇ ਦੀ ਕਮੀ ਆ ਗਈ ਨਾ, ਉਹ ਬੜੇ ਸਰਫੇ ਨਾਲ ਚੱਲੂਗੀ, ਮੰਨ ਲਓ
ਹੂੰ ਹੂੰ ਆਪਣੇ ਸਾਰੇ ਖਰਚੇ ਛੱਡ ਦੂਗੀ,
ਸਭ ਕੁਝ ਛੱਡ ਦੇਗੀ। ਜੇ ਕੋਈ ਬਿਮਾਰੀ ਆ ਗਈ ਹੈ ਨਾ, ਤੇ ਉਹ ਉਸ ਟਾਈਮ ਚਾਹੇ ਉਹ ਹਸਬੈਂਡ ਦੀ ਬਿਮਾਰੀ ਹੋਵੇ, ਚਾਹੇ ਉਹ ਬੱਚੇ ਦੀ ਬਿਮਾਰੀ ਹੋਵੇ, ਲੇਕਿਨ ਉਹ ਮੈਂਟਲੀ ਮਤਲਬ ਇੱਕ ਤੇ ਹੁੰਦਾ ਨਾ, ਹਾਂ, ਮਤਲਬ ਮੈਂਟਲੀ ਉਹ ਉਹਨਾਂ ਨੂੰ ਆਪਣੇ ਅੰਦਰ ਮਤਲਬ ਬਿਲਕੁਲ ਲੈ ਜਾਂਦੀ ਹੈ ਕਿ ਮੈਂ ਹੁਣ ਕੀ ਕਰਾਂ, ਕੀ ਮਤਲਬ ਹੈ ਜਲਦੀ ਠੀਕ ਹੋ ਜਾਏ।
ਸਿਰਫ ਉਹਨਾਂ ਦਾ ਧਿਆਨ ਰੱਖਣ ਤੇ ਹੋ ਜੂਗੀ।
ਜਾਂ ਐਵੇਂ ਭਾਵੇਂ ਬੁਖਾਰ ਹੀ ਆਇਆ ਹੋਵੇ, ਹਨਾ, ਉਹਨੂੰ ਸਟ੍ਰੈਸ ਹੋ ਜਾਊਗਾ, ਬੁਖਾਰ ਆ ਗਿਆ, ਇੰਨੇ ਦਿਨ ਹੋ ਗਏ, ਬੁਖਾਰ ਆ ਗਿਆ।
ਹੂੰ
ਬੁਖਾਰ ਹੀ ਹੈ ਨਾ, ਤੁਹਾਨੂੰ ਵੀ ਆਇਆ, ਉਹਨੂੰ ਵੀ ਆਇਆ, ਤੁਸੀਂ ਕੇਅਰ ਕਰ ਸਕਦੇ ਹੋ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣੀ ਕੇਅਰ ਕਰਨੀ ਭੁੱਲ ਜਾਓ ਜਾਂ ਆਪਣਾ ਖਾਣਾ ਪੀਣਾ ਭੁੱਲ ਜਾਓ ਜਾਂ ਸਟ੍ਰੈਸ ਲੈਵਲ ਨੂੰ ਇੰਨਾ ਹਾਈ ਕਰ ਲਓ, ਹੈ ਨਾ?
ਹਾਂ।
ਤੇ ਸੌਫਟ ਰਹਿ ਕੇ, ਰਿਲੈਕਸ ਰਹਿ ਕੇ ਆਪਣੀ ਜ਼ਿੰਮੇਵਾਰੀਆਂ ਵੀ ਸੰਭਾਲੋ, ਪਰ ਆਪਣੇ ਆਪ ਦੀ ਕੇਅਰ Bibi ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਜੇ Bibi ਸਹੀ ਹੈ ਤੇ ਬੱਚੇ ਵੀ ਤਾਂ ਹੀ ਸਹੀ ਨੇ, ਹੈ ਨਾ?
ਹੂੰ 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 ਹਾਂ।
ਜੇ Bibi ਨੂੰ ਇੱਕ ਦਿਨ ਬੁਖਾਰ ਹੋ ਜੇ, ਅਗਲੇ ਦਿਨ ਸਾਰਾ ਘਰ ਅਸਤ ਵਿਅਸਤ ਮਿਲੇਗਾ, ਹੈ ਨਾ?
ਹੂੰ ਹਾਂ।
ਨਾ ਢੰਗ ਨਾਲ ਕੋਈ ਰੋਟੀ ਬਣਾ ਸਕੇਗਾ, ਨਾ ਕੋਈ ਕੱਪੜੇ, ਨਾ ਬੱਚਿਆਂ ਦੇ ਸਕੂਲ ਦੀ ਕੋਈ, ਹੈ ਨਾ, ਦੇਖਿਆ ਜਾਏਗਾ।
ਹੂੰ
ਤੇ ਜੇ Bibi ਠੀਕ ਹੈ ਤੇ ਸਾਰਾ ਕੁਝ ਸਹੀ ਹੈ। ਤੇ ਫਿਰ ਇਸ ਲਈ ਸਾਰਾ ਕੁਝ, ਜੇ ਬੱਚਿਆਂ ਦੀ ਜ਼ਿੰਦਗੀ ਜ਼ਰੂਰੀ ਹੈ, ਬੱਚਿਆਂ ਦੀ ਸਿਹਤ ਜ਼ਰੂਰੀ ਹੈ, ਤੇ Bibi ਦੀ ਵੀ ਸਿਹਤ ਜ਼ਰੂਰੀ ਹੈ, ਇੱਕ ਮਾਂ ਦੀ ਸਿਹਤ ਵੀ ਜ਼ਰੂਰੀ ਹੈ।
ਹਾਂ। ਹੂੰ ਉਹੀ ਕਹਿੰਦੇ ਨਾ, ਹਰ ਦੁੱਖ ਦਾ ਭਾਰ ਇੱਥੇ ਨਾ ਪਾਓ, ਬਲਕਿ ਉਹ ਭਾਰ ਇੱਥੋਂ ਹੱਥਾਂ ਤੋਂ ਹਟਾਉਣ ਦੀ ਕੋਸ਼ਿਸ਼ ਕਰੋ। ਮਤਲਬ ਹੱਥੀਂ ਕੁਛ ਕਰ ਲਓ, ਜੇ ਗਰੀਬੀ ਆਈ ਹੈ ਹੱਥੀਂ ਮਿਹਨਤ ਕਰ ਲਓ, ਜੇ ਬਿਮਾਰੀ ਆਈ ਹੈ ਕੋਸ਼ਿਸ਼ ਕਰੋ ਕੰਮ ਕਰਕੇ ਪੈਸਾ ਲੈ ਕੇ ਹੀ ਬਿਮਾਰੀ ਦਾ ਇਲਾਜ ਹੋਣਾ, ਟੈਨਸ਼ਨ ਲੈ ਕੇ ਕੁਛ ਨਹੀਂ ਹੋਣਾ ਹੈਗਾ।
ਹਾਂ, ਮਿਹਨਤ ਕਰੋ। ਅਸਲ 'ਚ ਜਦੋਂ ਤੋਂ ਅਸੀਂ ਆਪਣੇ ਸਿੱਖ ਇਤਿਹਾਸ ਤੋਂ ਟੁੱਟੇ ਆ ਨਾ, ਜਦੋਂ ਤੋਂ ਅਸੀਂ ਮਾਈ ਭਾਗੋ, ਹੈ ਨਾ, ਤੇ Bibi ਅਮਰੋ, ਜਦੋਂ ਤੋਂ ਅਸੀਂ ਉਹਨਾਂ ਬੀਬੀਆਂ ਨੂੰ ਭੁੱਲ ਗਏ, ਹੈ ਨਾ, ਅਸੀਂ ਉਹਨਾਂ ਦੀਆਂ ਸਾਖੀਆਂ ਭੁੱਲ ਗਏ, ਅਸੀਂ ਉਹਨਾਂ ਦਾ ਜੀਵਨ ਭੁੱਲ ਗਏ, ਮਾਤਾ ਖੀਵੀ ਜੀ, ਹੈ ਨਾ, ਤੇ ਉਦੋਂ ਤੋਂ ਅਸੀਂ ਮਤਲਬ ਅਸੀਂ ਨੀਚੇ ਚਲੇ ਗਏ ਬਹੁਤ ਜ਼ਿਆਦਾ, ਮਤਲਬ ਕਿ ਨਾ ਮੈਂਟਲੀ ਤੌਰ ਤੇ ਵੀ ਅਸੀਂ ਡਾਊਨ ਹੋ ਗਏ।
ਹੂੰ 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 ਹੂੰ
ਕਿਉਂਕਿ ਜਦੋਂ ਬੀਬੀਆਂ ਚੜ੍ਹਦੀ ਕਲਾ 'ਚ, ਹੁਣ ਮਾਤਾ ਭਾਗ ਕੌਰ ਜੀ ਦਾ ਸਾਰਿਆਂ ਨੂੰ ਆਉਂਦਾ ਕਿ ਮਾਤਾ ਭਾਗ ਕੌਰ ਜੀ ਨੇ 40 ਮੁਕਤੇ ਜਿਹੜੇ ਹੋਏ ਸੀ ਆਪਣੇ ਸਿੰਘ ਭਾਈ ਮਹਾਂ ਸਿੰਘ ਹੋਣੀ, ਉਹਨਾਂ ਨੂੰ ਕਿਵੇਂ ਮਤਲਬ ਜਾ ਕੇ ਲਾਹਨਤਾਂ ਪਾਈਆਂ, ਹੈ ਨਾ, ਤੇ ਉਹਨਾਂ ਨੂੰ ਮਤਲਬ ਉਹ ਪ੍ਰੇਰਿਆ, ਹੈ ਨਾ, ਵੀ ਤੁਸੀਂ ਮਤਲਬ ਕਿ ਕਿਉਂ ਛੱਡ ਕੇ ਗੁਰੂ ਸਾਹਿਬ ਨੂੰ।
ਹੂੰ ਵੰਗਾਰਿਆ। ਹੂੰ ਹੂੰ
ਤੇ ਉਹ ਵੀ ਤਾਂ ਇੱਕ Bibi ਸੀ ਨਾ, ਫਿਰ ਕੀ ਉਹ ਡੋਲ ਗਈ ਸੀ? ਉਹ ਡੋਲੀ ਨਹੀਂ ਸੀ ਨਾ, ਉਹ ਤੇ ਕੱਲੀ ਗਈ ਸੀਗੀ। ਜਦੋਂ ਉਹਨਾਂ ਨੂੰ ਉਹਨੇ ਭਾਈ ਮਹਾਂ ਸਿੰਘ ਹੋਣਾ ਨੂੰ ਮਤਲਬ ਜਾ ਕੇ ਤੇ ਗੱਲਾਂ ਕੀਤੀਆਂ, ਉਹਨਾਂ ਨੂੰ ਸਮਝਾਇਆ, ਗੁਰੂ ਸਾਹਿਬ ਦੀ ਉਹਨਾਂ ਨੂੰ ਦੱਸਿਆ, ਭਾਵੇਂ ਕਿ ਉਹ ਇੱਕ ਬਿੱਧ ਸੀ, ਹੈ ਨਾ, ਪਰ ਫਿਰ ਵੀ ਇੱਕ Bibi ਦਾ ਰੋਲ ਤੇ ਆਇਆ ਨਾ। ਸ਼ਾਇਦ ਮੈਨੂੰ ਲੱਗਦਾ ਕਈ ਵਾਰੀ ਗੁਰੂ ਸਾਹਿਬ ਹੀ ਚਾਹੁੰਦੇ ਸੀ, ਹੈ ਨਾ, ਕਿਉਂਕਿ ਆਪਣੇ ਗੁਰੂ ਨਾਨਕ ਸਾਹਿਬ ਸ਼ੁਰੂ ਤੋਂ ਹੀ ਬੀਬੀਆਂ ਨੂੰ ਬਹੁਤ ਉੱਚਾ ਦਰਜਾ ਦਿੰਦੇ ਰਹੇ, ਤੇ ਇਹ ਖੇਡ ਵੀ ਸ਼ਾਇਦ ਤਾਂ ਹੀ ਬਣੀ ਹੋਊਗੀ ਕਿ ਮਹਾਰਾਜ ਦਿਖਾਣਾ ਚਾਹੁੰਦੇ ਸੀ ਕਿ ਵੀ ਬੀਬੀਆਂ ਘੱਟ ਨਹੀਂ ਹੈਗੀਆਂ, ਪਰ ਬੀਬੀਆਂ ਨੂੰ ਆਪਣਾ ਮੈਂਟਲੀ ਜਿਹੜਾ ਲੈਵਲ ਹੈ ਉਹ ਡਾਊਨ ਨਹੀਂ ਕਰਨਾ ਚਾਹੀਦਾ ਦੁੱਖ ਵੇਲੇ ਵੀ, ਮਤਲਬ ਉਹ ਵੀ ਸਟਰੋਂਗ ਰੱਖਣਾ ਚਾਹੀਦਾ।
ਹੂੰ ਹੂੰ
ਜਿਵੇਂ ਆਪਣੇ Bibi ਅਮਰੋ ਜੀ ਸੀ, ਹੈ ਨਾ, ਉਹ ਸਵੇਰੇ ਕੀ ਕਰਦੇ ਸੀ?
ਹੂੰ
ਮਧਾਣੀ ਰਿੜਕਦੇ ਸੀ, ਉਹ ਸ਼ਬਦ ਪੜ੍ਹ ਰਹੇ ਸੀ।
ਹੂੰ ਹੂੰ
ਉਹ ਸ਼ਬਦ ਆਪਣੇ ਬਾਬਾ ਅਮਰਦਾਸ ਜੀ ਨੇ ਸੁਣਿਆ, ਉਹਨਾਂ ਨੇ Bibi ਅਮਰੋ ਨੂੰ ਪੁੱਛਿਆ, Bibi ਅਮਰੋ ਇੱਕ ਜ਼ਰੀਆ ਬਣ ਗਈ ਗੁਰੂ ਅੰਗਦ ਸਾਹਿਬ ਜੀ ਨਾਲ, ਹਨਾ।
ਹੂੰ ਹੂੰ। ਹਾਂ, ਨਾਨਕ ਦਾ ਘਰ ਦਾ ਰਾਹ ਦੱਸਿਆ। ਹੂੰ।
ਪਰ ਕੀ ਸੀ, ਉਦੋਂ Bibi ਉੱਠੀ ਸਵੇਰੇ 4 ਵਜੇ, ਉਹਨੇ ਮਧਾਣੀ ਪਾਈ, ਉਹਨੇ ਗੁਰਬਾਣੀ ਪੜ੍ਹੀ ਤਾਂ ਉਹ ਗੁਰਬਾਣੀ ਸੁਣੀ ਤਾਂ ਹੁਣ ਬੀਬੀਆਂ ਬਦਲ ਗਿਆ, ਹਨਾ।
ਉਹ ਕਰਮ ਕਿਸੇ ਦਾ ਬਦਲ ਗਿਆ, ਜ਼ਿੰਦਗੀ ਕਿਸੇ ਦੀ ਬਦਲੀ।
ਤੇ ਹੁਣ ਕੀ ਹੈ ਕਿ ਹੁਣ ਮੈਨੂੰ ਲੱਗਦਾ ਹੈ ਕਿ ਸ਼ਾਇਦ ਜ਼ਿਆਦਾ ਨਹੀਂ ਨਾ ਤੇ 40% ਘਰਾਂ ਦੇ ਵਿੱਚ ਹੀ ਨਿਤਨੇਮ ਹੁੰਦਾ ਹੋਊਗਾ, ਹੈ ਨਾ। ਨਹੀਂ ਤੇ ਸਾਡਾ ਸੌਣ ਦਾ ਟਾਈਮ ਬਦਲ ਗਿਆ, 11, 11:30, 12 ਵਜੇ ਹੀ ਸੌਣਾ, ਕਿਉਂਕਿ ਅੱਜ ਕੱਲ੍ਹ ਨਾਟਕ ਵੀ ਵੇਖਣੇ ਹੁੰਦੇ ਨੇ ਬੀਬੀਆਂ ਨੇ, ਰੀਲਾਂ, ਨਾਟਕ, ਇਹ ਸਭ ਕੁਝ ਵੇਖਦੇ ਵੇਖਦੇ ਸੌਣ ਦਾ ਟਾਈਮ, ਫਿਰ ਸਵੇਰੇ ਉੱਠਣ ਦਾ ਟਾਈਮ ਬਦਲ ਗਿਆ।
ਹੂੰ ਹੂੰ। ਸੀਰੀਅਲ।
ਉੱਠਦੇ ਸਾਰ ਹੀ ਸਟ੍ਰੈਸ ਲੈਵਲ ਪੂਰਾ ਹਾਈ ਹੁੰਦਾ ਹੈ। ਕਿਉਂ ਲੇਟ ਉੱਠਣਾ? ਬੱਚਿਆਂ ਦਾ ਅਸੀਂ ਟਿਫਨ ਤਿਆਰ ਕਰਨਾ, ਹਸਬੈਂਡ ਦਾ ਅਸੀਂ ਲੰਚ ਤਿਆਰ ਕਰਨਾ, ਤੇ ਉਹ ਸਟ੍ਰੈਸ ਲੈਵਲ ਹਾਈ ਹੈ, ਸਟ੍ਰੈਸ ਲੈਵਲ ਹਾਈ ਹੈ, ਬਿਨਾਂ ਨਹਾਤੇ ਬੀਬੀਆਂ ਰਸੋਈ 'ਚ, ਹੈ ਨਾ।
ਹੂੰ ਹੂੰ
ਫਿਰ ਰਸੋਈ 'ਚ ਗਈਆਂ ਤੇ ਉਹ ਵੀ ਦਿਮਾਗ 'ਚ ਕੀ ਚੱਲ ਰਿਹਾ ਵੀ ਲੇਟ ਹੋ ਜਾਣਗੇ, ਅੱਜ ਮੈਂ ਲੇਟ ਹੋ ਗਈ, ਉਹ ਸਾਰੇ ਫੁਰਨੇ ਚੱਲ ਰਹੇ ਨੇ ਨਾ। ਤੇ ਉਹ ਫੁਰਨਿਆਂ ਦੇ ਨਾਲ ਜਦੋਂ ਖਾਣਾ ਬਣਾਇਆ, ਪ੍ਰਸ਼ਾਦਾ ਤਿਆਰ ਕੀਤਾ, ਉਹ ਪ੍ਰਸ਼ਾਦਾ ਆਪਣੇ ਹਸਬੈਂਡ ਨੂੰ ਖਵਾਇਆ, ਬੱਚਿਆਂ ਨੂੰ ਖਵਾਇਆ, ਉਹ ਫੁਰਨੇ ਫੇਰ ਉਧਰ ਕਨਵਰਟ ਹੋ ਗਏ ਤੇ ਫਿਰ ਉਹ ਤੇਜ਼, ਹੈ ਨਾ, ਉਹ ਸਾਰਾ ਚਲਾ ਗਿਆ ਨਾ ਵਾਈਬ੍ਰੇਸ਼ਨਸ।
ਹੂੰ
ਤੇ ਜੇ Bibi ਉੱਠੀ ਸਵੇਰੇ, ਉੱਠੀ ਆਪਣਾ ਆਰਾਮ ਨਾਲ, ਚਲੋ ਤੁਸੀਂ ਜ਼ਿਆਦਾ ਨਹੀਂ ਨਾ ਲੇਟ ਸੌਂਦੇ ਹੋ ਨਾ ਤੁਸੀਂ ਫਿਰ ਵੀ ਕੁਝ ਟਾਈਮ 1 ਘੰਟਾ ਪਹਿਲੇ ਐਟਲੀਸਟ ਉੱਠਣ ਦੀ ਕੋਸ਼ਿਸ਼ ਕਰੋ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਭੇਜਣਾ ਹੈ ਨਾ।
ਹੂੰ
ਉੱਠ ਕੇ ਜ਼ਿਆਦਾ ਨਹੀਂ, ਜਪਜੀ ਸਾਹਿਬ ਦਾ ਪਾਠ ਕਰ ਲਓ ਨਹਾ ਕੇ।
ਹੂੰ
ਜਪਜੀ ਸਾਹਿਬ ਦਾ ਪਾਠ ਨਹੀਂ ਕਰਨਾ, ਮੂਲ ਮੰਤਰ ਕਰ ਲਓ। ਮੂਲ ਮੰਤਰ ਕਰਦੇ ਕਰਦੇ ਜਾਓ ਰਸੋਈ 'ਚ, ਕੁਛ ਨਾ ਸੋਚੋ, ਕੋਈ ਤੁਹਾਡੇ ਮਨ 'ਚ ਕੋਈ ਖਿਆਲ ਨਾ ਹੋਵੇ, ਹੈ ਨਾ।
ਹੂੰ ਹੂੰ
ਤੁਸੀਂ ਮੂਲ ਮੰਤਰ ਦਾ ਪਾਠ ਕਰਦੇ ਕਰਦੇ ਰਸੋਈ 'ਚ ਗਏ, ਤੁਸੀਂ ਆਪਣੀ ਗੈਸ ਔਨ ਕੀਤੀ, ਤੁਸੀਂ ਉਹ 'ਤੇ ਚਾਹ ਬਣਾਈ, ਪ੍ਰਸ਼ਾਦਾ ਬਣਾਇਆ, ਤੁਹਾਡਾ ਮੂਲ ਮੰਤਰ ਚੱਲ ਰਿਹਾ ਅੰਦਰ। ਹੁਣ ਤੁਸੀਂ ਉਸ ਵਾਈਬ੍ਰੇਸ਼ਨਸ ਦੇ ਨਾਲ ਜਦੋਂ ਖਾਣਾ ਬਣਾਇਆ, ਉਹ ਖਾਣਾ ਤੁਸੀਂ ਆਪਣੇ ਹਸਬੈਂਡ ਨੂੰ, ਆਪਣੇ ਬੱਚਿਆਂ ਨੂੰ ਦਿੱਤਾ, ਜਦੋਂ ਉਹ ਸ਼ਾਮ ਨੂੰ ਵਾਪਸ ਘਰ ਆਉਣਗੇ ਤੇ ਕਿਵੇਂ ਆਉਣਗੇ? ਖਿੜੇ ਆਉਣਗੇ ਨਾ।
ਹੂੰ। ਬਿਲਕੁਲ। ਹੂੰ।
ਤੇ ਇਸ ਕਰਕੇ ਮਾਹੌਲ ਚੇਂਜ ਹੋ ਗਿਆ।
ਸੋ ਘਰ ਦਾ ਸਾਰਾ ਮਾਹੌਲ ਬਦਲ ਜਾਂਦਾ ਹੈਗਾ।
ਮਤਲਬ ਮਿਹਨਤ ਸਭ ਨੂੰ ਕਰਨੀ ਪਏਗੀ, ਇੱਕ ਮਾਂ ਨੂੰ, ਇੱਕ ਪਿਓ ਨੂੰ।
ਹੂੰ।
ਤੇ ਬੱਚੇ ਤਾਂ ਚਲੋ ਹੁੰਦੇ ਹੀ ਫੁਲਵਾੜੀ ਨੇ, ਬੱਚੇ ਫੁੱਲ ਨੇ, ਹਨਾ। ਬੱਚਿਆਂ ਨੂੰ ਤੁਸੀਂ ਜਿੱਧਰ ਨੂੰ ਲਗਾਓਗੇ ਬੱਚਿਆਂ ਨੇ ਲੱਗ ਜਾਣਾ ਆ।
ਬੱਚਿਆਂ ਲੱਗ ਜਾਣਾ। ਹੂੰ।
ਤੇ ਇਸ ਚੀਜ਼ ਵੱਲ ਥੋੜਾ ਧਿਆਨ ਦੇਣ ਦੀ ਜ਼ਰੂਰਤ ਹੈ।
ਬਿਲਕੁਲ। ਇਹ ਤੇ ਹੈ ਕਿ ਅੱਜ ਦੀਆਂ ਬੀਬੀਆਂ ਨੂੰ ਸਟਰੋਂਗ ਹੋਣ ਦੀ ਲੋੜ ਆ, ਜਿਵੇਂ ਮਾਤਾ ਭਾਗ ਕੌਰ ਦੀ ਤੁਸੀਂ ਗੱਲ ਕੀਤੀ, ਵੰਗਾਰਿਆ, ਪ੍ਰੇਰਿਆ ਤੇ ਲੜੀ।
ਮਤਲਬ ਇੱਕ Bibi ਜੇ ਠਾਣ ਲੇ ਨਾ, ਇੰਨੀ ਤਾਂ ਮਹਾਰਾਜ ਵੱਲੋਂ Bibi ਨੂੰ ਇੱਕ ਨੂੰ ਇੰਨੀ ਤਾਕਤ ਮਿਲੀ ਹੋਈ ਹੈ, ਜੇ ਇੱਕ Bibi ਠਾਣ ਲੇ ਨਾ ਵੀ ਮੈਂ ਇਹਨੂੰ ਬਦਲਣਾ ਆ, ਤੇ ਉਹ ਬਦਲ ਦਿੰਦੀ ਹੈ।
ਹੂੰ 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 ਹੂੰ
ਬਸ ਇਹ ਹੈ ਕਿ Bibi ਜੇ ਆਪਣੇ ਆਪ 'ਚ ਡਾਊਨ ਹੋ ਕੇ ਰਹੀ ਜਾਊਗੀ ਨਾ ਕਿ ਬਈ ਮੈਂ ਕੁਝ ਨਹੀਂ ਕਰ ਸਕਦੀ, ਫਿਰ ਉਹ ਕੁਝ ਕਰ ਵੀ ਨਹੀਂ ਸਕਦੀ।
ਹੂੰ। ਅਸਲ 'ਚ ਪਤਾ ਕੀ ਹੁੰਦਾ ਨਾ, ਆਲੇ ਦੁਆਲੇ ਦਾ ਔਰਾ ਵੀ ਇਵੇਂ ਹੁੰਦਾ ਨਾ। ਹੁਣ ਇੱਕ ਗੱਲ ਦੇਖੋ, ਢਹਿੰਦੀ ਕਲਾ ਵਾਲੀਆਂ ਐਗਜ਼ਾਮਪਲਸ ਜਦੋਂ ਤੁਹਾਡੇ ਆਲੇ ਦੁਆਲੇ ਹੋਣਗੀਆਂ, ਉਹ ਕਹਿਣਗੀਆਂ ਲੈ ਫਲਾਣੇ ਦੇ ਘਰ ਇਹ ਮੁਸੀਬਤ ਸੀ ਭੈਣਾ, ਉਹ ਤਾਂ ਨਿਕਲ ਨਹੀਂ ਸਕੀ, ਬਾਬਾ ਜੀ ਨੇ ਹੀ ਪਾਰ ਲਾਇਆ। ਸੋ ਇੱਥੇ ਵੀ ਦਿੱਕਤ ਹੈ, ਉਹ ਮੈਨੀਪੂਲੇਟ ਹੀ ਇੱਦਾਂ ਹੋ ਜਾਂਦੀਆਂ ਨੇ। ਉਹੀ ਗੱਲ ਕਿ ਅਸੀਂ ਸਵਾਲ ਕਰਨਾ ਸਿਖਾਇਆ ਨਹੀਂ, ਉਹ ਸਵਾਲ ਤਾਂ ਕਰਦੀਆਂ ਹੀ ਨਹੀਂ ਬੀਬੀਆਂ। ਤੁਸੀਂ ਕਿਤੇ ਵੀ ਕਹਿੰਦੇ ਕੱਪੜਾ ਵਿਛਾ ਦਿਓ, ਠੀਕ ਹੈ, ਉੱਥੇ ਕੁਛ ਲਾਲ ਰੰਗ ਦਾ ਰੱਖ ਦਿਓ, ਉੱਥੇ ਅਗਲੇ ਦਿਨ ਤੁਹਾਨੂੰ ਰੁਪਈਏ ਮਿਲਣਗੇ। ਆਪਣੇ ਇੱਥੇ ਰੱਬ ਨੂੰ ਪਾਉਣ ਦੀ ਇੰਨੀ ਇੱਛਾ ਲੋਕਾਂ ਵਿੱਚ, ਪਰ ਰੱਬ ਦੇ ਲਈ ਜਿਹੜੇ ਕਰਮ ਕਰਨ ਦੀ ਲੋੜ ਆ, ਕੋਈ ਵੀ ਨਹੀਂ ਕਰਨਾ ਚਾਹੁੰਦਾ ਹੈਗਾ।
ਜ਼ਿਆਦਾ ਕਰਮ ਕਰਨ ਦੀ ਲੋੜ ਹੀ ਨਹੀਂ ਰੱਬ ਨੂੰ ਮਿਲਣ ਵਾਸਤੇ, ਹੈ ਨਾ।
ਹੂੰ ਹੂੰ
ਸਿਰਫ ਇੱਕ ਹੀ ਚੀਜ਼ ਹੈ, ਬਸ ਗੁਰਬਾਣੀ ਦਾ ਆਸਰਾ ਆਪਣੇ ਮਨ 'ਚ ਵਸਾ ਲਓ, ਠੀਕ ਹੈ, ਆਪਣਾ ਖਾਣ ਪੀਣ ਠੀਕ ਕਰ ਲਓ।
ਹੂੰ ਹੂੰ ਹੂੰ
ਡੇਰੇ ਸਾਰੇ ਹੀ ਬੁਰੇ ਨਹੀਂ ਹੋ ਸਕਦੇ, ਹੈ ਨਾ, ਕਿਉਂਕਿ ਡੇਰਿਆਂ ਦਾ ਨਾਮ ਤੇ ਡੇਰੇ ਕਰ ਦਿੱਤਾ ਗਿਆ।
ਹੂੰ
ਵੈਸੇ ਡੇਰੇ ਨਹੀਂ ਸਨ ਨਾਮ, ਇਹ ਹੈ ਤਾਂ ਧਰਮਸ਼ਾਲਾ ਹੀ ਸਨ, ਗੁਰਮਤਿ ਵਿਦਿਆਲਿਆ ਸਨ, ਹੈ ਨਾ।
ਹੂੰ ਹੂੰ
ਤੇ ਇਹ ਗੁਰਮਤਿ ਵਿਦਿਆਲਿਆ ਬਣਾਏ ਗਏ ਸੀ ਲੋਕਾਂ ਨੂੰ ਸੇਧ ਦੇਣ ਵਾਸਤੇ, ਹੈ ਨਾ।
ਹੂੰ ਹੂੰ
ਹੁਣ ਉੱਥੋਂ ਸੇਧ ਤੁਸੀਂ ਕਿਹੜੀ ਲੈ ਕੇ ਆਉਂਦੇ ਹੋ? ਤੁਸੀਂ ਪਖੰਡ ਵਾਲੀ ਲੈ ਕੇ ਆਉਂਦੇ ਹੋ, ਵਹਿਮਾਂ ਭਰਮਾਂ ਵਾਲੀ ਲੈ ਕੇ ਆਉਂਦੇ ਹੋ, ਜਾਂ ਸੇਧ ਤੁਸੀਂ ਕੋਈ ਚੰਗੀ ਬਾਣੀ ਪੜ੍ਹਨ ਵਾਲੀ, ਬਾਣੀ ਦੇ ਅਰਥ ਸਮਝਣ ਵਾਲੀ ਲੈ ਕੇ ਆਉਂਦੇ ਹੋ? ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ, ਹੈ ਨਾ।
ਹੂੰ
ਹੁਣ ਕੀ, ਅੱਛਾ ਵੈਸੇ ਇੱਕ ਚੀਜ਼ ਹੋਰ ਵੀ ਹੈ, ਪਖੰਡਾਂ ਵਾਲੇ ਪਾਸੇ ਭੀੜ ਜ਼ਿਆਦਾ ਹੋਊਗੀ, ਹੈ ਨਾ।
ਹੂੰ
ਤੇ ਜਿੱਥੇ ਕੋਈ ਤੁਹਾਨੂੰ ਕਵੇ ਵੀ ਤੂੰ ਵੀ ਆਹ ਪਾਠ ਕਰਨਾ ਆ, ਜਾਂ ਤੂੰ ਸਹਿਜ ਪਾਠ ਕਰਨਾ ਆ, ਜਾਂ ਵੀ ਪਾਠ ਦੀ ਸੰਥਿਆ ਕਰੋ, ਜਾਂ ਪਾਠ ਦੇ ਅਰਥ ਸਮਝੋ, ਉੱਥੇ ਭੀੜ ਘੱਟ ਹੋਏਗੀ।
ਹੂੰ ਹੂੰ
ਇਹ ਵੀ ਰੀਜ਼ਨ ਹੈ। ਤੇ ਫਿਰ ਕਾਰਨ ਤੇ ਉਹੀ ਹੈ ਨਾ ਕਿ ਤੁਸੀਂ ਕੀ ਸੁਣਨਾ ਚਾਹੁੰਦੇ ਹੋ, ਹੈ ਨਾ।
ਚਮਤਕਾਰ ਦੇਖਣਾ ਚਾਹੁੰਦੇ ਨੇ।
ਤੁਸੀਂ ਚਮਤਕਾਰ, ਤੁਸੀਂ ਸੋਚਦੇ ਹੋ ਬਸ ਜਾਦੂ ਹੋਵੇ, ਸਾਡੀ ਪ੍ਰੋਬਲਮ ਦੂਰ ਹੋ ਜਾਏ, ਸਾਨੂੰ ਮਿਹਨਤ ਨਾ ਕਰਨੀ ਪਵੇ, ਹੈ ਨਾ।
ਹੂੰ ਬਾਬਾ ਸਾਨੂੰ ਲੋਹੇ ਦਾ ਚਮਟਾ ਮਾਰੇ।
ਪਰ ਮਿਹਨਤ ਜੇ ਸਾਡੇ ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਤੋਂ ਵੱਡਾ ਕੌਣ ਹੋ ਸਕਦਾ, ਹੈ ਨਾ।
ਹੂੰ
ਗੁਰੂ ਨਾਨਕ ਸਾਹਿਬ ਨੇ ਤਪ ਨਹੀਂ ਕੀਤਾ ਸੀਗਾ? ਜੇ ਗੁਰੂ ਨਾਨਕ ਸਾਹਿਬ ਨੇ ਖੁਦ ਜਪਿਆ ਤੇ ਤਾਂ ਹੀ ਦੁਨੀਆ ਨੂੰ ਤਾਰਿਆ ਨਾ।
ਹੂੰ ਹੂੰ
ਤੇ ਜਦੋਂ ਤੁਸੀਂ ਸੋਚੋ ਵੀ ਅਸੀਂ ਮੰਨ ਲਓ ਤੁਹਾਨੂੰ ਕੋਈ ਕਹਿ ਦੇ ਵੀ ਤੁਸੀਂ ਵੀ ਇੰਨੇ ਪਾਠ ਕਰ ਲਓ, ਤੁਸੀਂ ਕਹਿੰਦੇ ਹੋ ਨਹੀਂ ਜੀ ਤੁਸੀਂ ਅਰਦਾਸ ਕਰ ਦਿਓ, ਪਾਠ ਨਹੀਂ ਹੋਣਾ ਸਾਡੇ ਕੋਲੋਂ, ਹੈ ਨਾ।
ਹੂੰ
ਤੇ ਫਿਰ ਕਿਰਪਾ ਤੁਹਾਨੂੰ ਜਾਂ ਰਹਿਮਤ ਜਾਂ ਜੋ ਵੀ ਤੁਸੀਂ ਕਹੋਗੇ ਉਹ ਤੁਹਾਨੂੰ ਨਹੀਂ ਮਿਲੇਗੀ। ਤੁਸੀਂ ਜਾਂਦੇ ਹੀ ਉੱਥੇ ਹੋ ਜਿੱਥੇ ਤੁਸੀਂ ਸੋਚੋ ਵੀ ਅਸੀਂ ਜਾ ਰਹੇ ਹਾਂ ਤੇ ਅਸੀਂ ਬਾਬਾ ਜੀ ਨਾਲ ਗੱਲ ਕਰ ਲਈ, ਬਾਬਾ ਜੀ ਨੇ ਕਹਿ ਦਿੱਤਾ ਠੀਕ ਹੋ ਜਾਊਗਾ ਸਭ, ਬਸ ਠੀਕ ਹੈ ਜੀ, ਅਸੀਂ ਹੁਣ ਬਾਬਾ ਜੀ ਨਾਲ ਗੱਲ ਹੋ ਗਈ, ਹੁਣ ਸਭ ਠੀਕ ਹੋ ਜਾਊਗਾ। ਤੇ ਜਿੱਥੇ ਤੁਹਾਨੂੰ ਕਿਸੇ ਨੇ ਕਹਿ ਦਿੱਤਾ ਵੀ ਨਹੀਂ ਭਾਈ ਤੂੰ ਨਿਤਨੇਮ ਨਹੀਂ ਕਰਦਾ, ਤੂੰ ਆਪਣਾ ਨਿਤਨੇਮ ਸ਼ੁਰੂ ਕਰ, ਤੁਸੀਂ ਕਹੋਗੇ ਨਹੀਂ ਇਹ ਬਾਬਾ ਤੇ ਨਾ ਔਖਾ ਕੰਮ ਆ, ਸਵੇਰੇ ਅਸੀਂ ਜਾਣਾ ਹੁੰਦਾ ਆਫਿਸ, ਅਸੀਂ ਨਿਤਨੇਮ ਕਿਵੇਂ ਕਰੀਏ।
ਹੂੰ
ਇਹ ਨਹੀਂ ਹੋਣਾ ਚਾਹੀਦਾ। ਸਹੀ ਸੇਧ ਲਓ ਜਿੱਥੋਂ ਤੁਹਾਨੂੰ ਗਿਆਨ ਮਿਲਦਾ ਸਹੀ, ਹੈ ਨਾ।
ਹੂੰ
ਜਿੱਥੇ ਤੁਹਾਨੂੰ ਕਰਮ ਕਰਨਾ ਪਏਗਾ, ਬਾਣੀ ਪੜ੍ਹਨੀ ਪਏਗੀ, ਉੱਥੇ ਜਾਣ 'ਚ ਹਰਜ ਨਹੀਂ ਹੈਗਾ।
ਹੂੰ
ਪਰ ਸਹੀ ਜਾਂ ਗਲਤ ਦੀ ਪਹਿਚਾਣ ਤੁਸੀਂ ਕਰਨੀ ਹੈ। ਜੇ ਤੁਸੀਂ ਇੱਕ ਸਹੀ ਆਪਣੇ ਗੁਆਂਢੀ ਦੀ ਪਹਿਚਾਣ ਕਰ ਸਕਦੇ ਹੋ, ਤੁਸੀਂ ਆਪਣੇ ਇੱਕ ਸਹੀ ਦੋਸਤ ਦੀ ਪਹਿਚਾਣ ਕਰ ਸਕਦੇ ਹੋ, ਤੁਸੀਂ ਮੰਨ ਲਓ ਕਿਤੇ ਜਾਣਾ ਆ, ਹੈ ਨਾ, ਬੱਸ ਅੱਡੇ ਤੋਂ ਬੱਸ ਫੜਨੀ ਹੈ, ਤੁਹਾਨੂੰ ਪਤਾ ਤਾਂ ਹੈਗਾ ਨਾ ਵੀ ਕਿਹੜੀ ਬੱਸ ਤੇ ਜਾਣਾ ਆ।
ਹੂੰ ਹੂੰ
ਜੇ ਤੁਸੀਂ ਉਹ ਪਹਿਚਾਣ ਕਰ ਸਕਦੇ ਹੋ ਤੇ ਫਿਰ ਜਿੱਥੇ ਤੁਸੀਂ ਜਾ ਰਹੇ ਹੋ ਕੋਈ ਸਿੱਖਿਆ ਲੈਣ ਲਈ ਉਸ ਥਾਂ ਦੀ ਪਹਿਚਾਣ ਹੋਣੀ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਕਿਉਂਕਿ ਪਖੰਡੀਆਂ ਦੇ ਭਰਮਜਾਲ ਤੇ ਸ਼ੁਰੂ ਤੋਂ ਪਹਿਲਾਂ ਵੀ ਸੀਗੇ, ਅੱਗੇ ਵੀ ਹੈਗੇ ਆ, ਇਹ ਚੱਲਦੇ ਰਹਿਣੇ ਨੇ, ਹੈ ਨਾ।
ਹੂੰ ਹੂੰ
ਹੁਣ ਤੁਸੀਂ ਬਚਣਾ ਪਖੰਡੀਆਂ ਤੋਂ, ਤੁਸੀਂ ਦੇਖਣਾ ਕਿ ਤੁਸੀਂ ਕੀ ਮਹਿਸੂਸ ਕਰਦੇ ਹੋ।
ਪਖੰਡੀਆਂ ਤੋਂ ਵੀ ਅੱਗੇ ਸ਼ੋਸ਼ਣ ਤੋਂ,
ਸ਼ੋਸ਼ਣ ਤਾਂ ਤਾਂ ਹੀ ਕਰਾਉਂਦੀਆਂ ਨਾ ਬੀਬੀਆਂ ਜੇ ਪਖੰਡੀਆਂ ਦੇ ਚੰਗਲਾਂ 'ਚ ਫਸਦੀਆਂ ਨੇ ਤੇ, ਹੈਨਾ।
ਹਾਂ ਹਾਂ, ਤੁਸੀਂ ਦਾਤਾਂ ਲੈਣ ਜਾਂਦੇ ਹੋ, ਤੁਹਾਡਾ ਸ਼ੋਸ਼ਣ ਹੋ ਰਿਹਾ ਤੇ ਇਹਦੇ ਤੇ ਬੋਲ ਵੀ ਨਹੀਂ ਰਹੇ ਤੁਸੀਂ।
ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਬਸ ਜਾ ਰਹੇ ਆ ਬਸ।
ਹੂੰ
ਤੇ ਇਸੇ ਕਰਕੇ ਕਿਹਾ ਗਿਆ ਵੀ ਆਪਣੀਆਂ ਅੱਖਾਂ ਖੋਲ ਕੇ, ਹੈਨਾ। ਹੁਣ ਆਨੰਦ ਸਾਹਿਬ ਦਾ ਪਾਠ ਆਪਾਂ ਕਰਦੇ ਤੇ ਰੋਜ਼ ਆ, ਪਰ ਆਪਾਂ ਸਿੱਖਿਆ ਤਾਂ ਨਹੀਂ ਨਾ ਲੈਂਦੇ ਹੈਗੇ ਵੀ ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਤਰੀ ਹਰ ਬਿਨ ਅਵਰ ਨਾ ਦੇਖੋ ਕੋਈ, ਹੈਨਾ।
ਹੂੰ
ਅੱਖਾਂ ਦੇ ਨਾਲ ਤੁਸੀਂ ਵੇਖੋ ਤਾਂ ਸਹੀ ਪਰਮਾਤਮਾ ਨੂੰ, ਪਰਮਾਤਮਾ ਤਾਂ ਤੁਹਾਡੇ ਬਹੁਤ ਨੇੜੇ ਆ ਤੇ ਤੁਸੀਂ ਦੂਰ ਦੂਰ ਜਾ ਕੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹੋ।
ਹੂੰ
ਤੇ ਆਪਣੇ ਆਪ ਦਾ ਗਿਆਨ ਦਾ ਦਾਇਰਾ ਵਧਾਓ, ਨਿਤਨੇਮ ਵੱਲ ਆਓ, ਠੀਕ ਹੈ।
ਹੂੰ
ਗੁਰਬਾਣੀ ਨੂੰ ਪੜ੍ਹੋ, ਗੁਰਬਾਣੀ ਨੂੰ ਸਮਝੋ। ਜਿਹੜਾ ਬੰਦਾ ਤੁਹਾਨੂੰ ਗੁਰਬਾਣੀ ਦੇ ਅਰਥ ਕਰਕੇ ਦੱਸਦਾ ਆ, ਤੁਸੀਂ ਉੱਥੇ ਜਾ ਸਕਦੇ ਹੋ, ਜਾਂ ਜਿੱਥੇ ਜਾਂਦੇ ਹੋ ਉੱਥੇ ਸਵਾਲ ਕਰਨੇ ਸ਼ੁਰੂ ਕਰੋ, ਪੁੱਛੋ ਤਾਂ ਸਹੀ ਉਹਨਾਂ ਦੀ ਸੋਚ ਦਾ ਦਾਇਰਾ ਜਾਂ ਉਹਨਾਂ ਦੇ ਗਿਆਨ ਦਾ ਦਾਇਰਾ ਹੈ ਕਿੰਨਾ ਕੁ ਏ, ਕਿ ਉਹ ਵੀ ਤੁਹਾਡੇ ਵਿੱਚੋਂ ਉੱਠ ਕੇ ਕੋਈ ਬੰਦਾ ਬਹਿ ਗਿਆ ਤੇ ਤੁਸੀਂ ਕਹਿ ਦਿੱਤਾ ਬਸ ਜੀ ਇਹ ਤਾਂ ਰੱਬ ਹੋ ਗਿਆ, ਹੈਨਾ।
ਹੂੰ ਹੂੰ
ਤੁਸੀਂ ਪਹਿਲਾਂ ਉਹਨਾਂ ਨੂੰ ਪਰਖਣ ਦੀ ਕੋਸ਼ਿਸ਼ ਤਾਂ ਕਰੋ, ਦੇਖੋ ਤਾਂ ਸਹੀ ਵੀ ਉਹ ਕਿੱਥੇ ਤੱਕ ਪਹੁੰਚ ਰੱਖਦੇ ਆ।
ਹੂੰ ਬਿਲਕੁਲ।
ਤੇ ਇਸ ਕਰਕੇ ਸਾਰਿਆਂ ਨੂੰ ਹੀ ਆਪਣੇ ਆਪ ਨੂੰ ਥੋੜਾ ਥੋੜਾ ਬਦਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹਾਂ, ਐਂਡ ਸਭ ਤੋਂ ਵੱਡੀ ਗੱਲ, ਬੀਬੀਆਂ ਨੂੰ ਜਿਹੜਾ ਇੱਕ ਕਹਿ ਲਓ ਨਾ ਕਿ ਭਾਈਚਾਰਕ ਸਾਂਝ ਦੇ ਵਿੱਚ ਜਾਂ ਜਿਹੜਾ ਸਹੇਲੀਚਾਰੇ ਦੇ ਵਿੱਚ ਕਿ ਮੇਰੀ ਭੈਣ ਜਾ ਰਹੀ ਹੈ ਤੇ ਮੈਂ ਵੀ ਉੱਥੇ ਜਾਵਾਂ, ਉਹ ਕਨਸੈਪਟ ਤੋਂ ਥੋੜ੍ਹਾ ਜਿਹਾ ਹਟ ਕੇ ਸਵਾਲ ਕਰਨ ਵਾਲੇ ਪਾਸੇ ਕਿ ਜੇ ਮੇਰੀ ਭੈਣ ਜਾ ਰਹੀ ਹੈ ਉਹਦੇ ਤੋਂ ਮੈਂ ਸਵਾਲ ਤਾਂ ਕਰਾਂ ਕਿ ਜਿੱਥੇ ਉਹ ਜਾ ਰਹੀ ਹੈਗੀ ਹੈ ਉੱਥੇ ਜੋ ਗਿਆਨ ਦੇ ਰਿਹਾ ਹੈਗਾ ਉਹ ਕੌਣ ਹੈ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈਗਾ ਆ, ਉੱਥੇ ਗੁਰਬਾਣੀ ਨਾਲ ਜੁੜਨ ਦੀ ਗੱਲ ਕੀਤੀ ਜਾ ਰਹੀ ਹੈਗੀ ਹੈ, ਉੱਥੇ ਕੋਈ ਸੇਵਾ ਦੇ ਕਾਰਜ ਕੁਛ ਪੁੰਨ ਕੀਤੇ ਜਾ ਰਹੇ ਆ ਜਾਂ ਨਹੀਂ ਹੋ ਰਹੇ, ਕਿ ਸਿਰਫ ਆਪਣੇ ਲਈ ਕੁਛ ਕਮਾਇਆ ਜਾ ਰਿਹਾ ਹੈ ਜਾਂ ਪੋਲੀਟੀਕਲ ਪ੍ਰੈਸ਼ਰ ਜਿਹੜਾ ਹੈਗਾ ਉਹ ਵਧਾਇਆ ਜਾ ਰਿਹਾ। ਆਹ ਬੜਾ ਜ਼ਰੂਰੀ ਹੈਗਾ ਬੀਬੀਆਂ ਦੇ ਲਈ। ਸੋ ਤੁਸੀਂ ਸਮਾਂ ਦਿੱਤਾ, ਆਪਣੇ ਵਿਚਾਰ ਰੱਖੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੋਸ਼ਣ ਦੇ ਲਈ ਆਪਣੀਆਂ ਬੱਚੀਆਂ, ਆਪਣੇ ਘਰ ਦੀਆਂ ਔਰਤਾਂ ਨੂੰ ਜ਼ਰੂਰ ਅਵੇਅਰ ਕਰੋ ਕਿ ਕੋਈ ਤੁਹਾਡਾ ਸ਼ੋਸ਼ਣ ਨਹੀਂ ਕਰ ਸਕਦਾ, ਤੁਹਾਨੂੰ ਗੱਲ ਇਸ ਦੇ ਬਾਰੇ ਵਿੱਚ ਬਾਹਰ ਆ ਕੇ ਕਰਨੀ ਪਵੇਗੀ। ਸੋ ਲਗਾਤਾਰ ਅਸੀਂ Punjabon ਤੇ ਕੋਸ਼ਿਸ਼ ਕਰਦੇ ਹਾਂ ਕਿ ਇਹੋ ਜਿਹੇ ਵਿਸ਼ਿਆਂ ਤੇ ਗੱਲ ਹੁੰਦੀ ਰਹੇ, ਹੁੰਦੀ ਰਹੇਗੀ। ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।